दो मंजिल तोड़ दी इसकी।
ਅੱਛਾ।
तो कुछ मिला नहीं और फिर वो बना भी नहीं सके।
ਹਾਂ, ਇਧਰਲੇ ਮਨਾਰ ਨੂੰ ਹਿਲਾਓ ਤਾਂ ਇਧਰਲਾ ਵੀ ਝੂਲਦਾ ਸੀ। ਜਿਹੜਾ ਆਹ ਦਰਖਤ ਬਣਾਇਆ ਹੋਇਆ ਹੈਗਾ, ਇਹ 600 ਸਾਲ ਪੁਰਾਣਾ ਹੈਗਾ। ਉਹ ਟਾਈਮ ਦੇ ਵਿੱਚ ਹੀ ਇਹ ਦਰਖਤ ਬਣਿਆ। ਸਫਾਈ ਚੈੱਕ ਕਰੋ। ਇਹ ਵਾਲਾ ਸੀਗਾ ਜਿਹੜਾ, ਇਹ ਉਦੋਂ ਅੰਗਰੇਜ਼ ਕੱਢ ਕੇ ਲੈ ਗਏ। ਇਹ ਸਰਕਾਰ ਨੇ ਖੁਦ ਹੁਣ ਲਵਾਇਆ, ਇੰਡੀਅਨ ਗਵਰਨਮੈਂਟ ਨੇ ਲਵਾਇਆ ਹੈਗਾ। ਤੇ ਇਹਦੀ ਸਫਾਈ ਚੈੱਕ ਕਰ ਲਓ। ਓਹੋ ਬਾਈ, ਕਿਆ ਹਸੀਨ ਮੰਜ਼ਰ ਆ ਇਹ। ਚਲੋ ਜੀ ਫਿਰ, ਹੈਂ, ਮਿਲਦੇ ਆ 2 ਮਹੀਨੇ ਬਾਅਦ। ਹੁਣ ਮੈਂ ਇਕੱਲਾ ਰਹਿ ਜਾਣਾ ਯਾਰ ਮੋਟਰਸਾਈਕਲ ਤੇ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਜੀ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੇਂ ਸਫ਼ਰ ਤੇ ਇੱਕ ਨਵੇਂ ਵਲੌਗ ਦੇ ਵਿੱਚ। ਇਸ ਵਕਤ ਆਪਾਂ ਅਹਿਮਦਾਬਾਦ ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਖੜ੍ਹੇ ਹਾਂ, ਓਲਡ ਸਿਟੀ ਅਹਿਮਦਾਬਾਦ ਦੇ ਵਿੱਚ। ਔਰ ਰੁਕਣ ਨੂੰ ਆਪਾਂ ਨਵੇਂ ਵਾਲੇ ਪਾਸੇ ਵੀ ਰੁਕ ਸਕਦੇ ਸੀਗੇ, ਪਰ ਰੁਕਣਾ ਆਪਾਂ ਓਲਡ ਵਾਲੇ ਪਾਸੇ ਸਹੀ ਸਮਝਿਆ, ਕਿਉਂਕਿ ਜਿਹੜੀ ਪੁਰਾਣੀ ਵਾਈਬ ਆ, ਉਹ ਨਵੀਆਂ ਕੰਧਾਂ ਵਾਈਬ ਨਹੀਂ ਦਿੰਦੀਆਂ। ਸੋ ਅੱਜ ਪਿਛਲੇ 2 ਦਿਨਾਂ ਤੋਂ ਆਪਾਂ ਅਹਿਮਦਾਬਾਦ ਸ਼ਹਿਰ ਘੁੰਮਿਆ, ਬਹੁਤ ਸਾਰੀਆਂ ਜਿਹੜੀਆਂ ਥਾਵਾਂ ਦੇਖੀਆਂ। ਪੂਰੀ ਦੀ ਪੂਰੀ ਜਿਹੜੀ ਇਹ ਸਿਟੀ ਆ, ਇਹ ਯੂਨੈਸਕੋ ਵਰਲਡ ਹੈਰੀਟੇਜ ਸਿਟੀ ਹੈਗੀ, ਯਾਨੀ ਕਿ ਪੂਰਾ ਜਿਹੜਾ ਅਹਿਮਦਾਬਾਦ ਸ਼ਹਿਰ ਆ ਇਹ, ਉਹ ਯੂਨੈਸਕੋ ਦੇ ਅੰਡਰ ਆਉਂਦਾ ਕਿ ਵਰਲਡ ਹੈਰੀਟੇਜ ਆ। ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੈਰੀਟੇਜ ਆ, ਜਿੰਨੀਆਂ ਪਹਿਲਾਂ ਆਪਾਂ ਦੇਖੀਆਂ ਜਾਂ ਜਿੰਨੀਆਂ ਹੁਣ ਦੇਖਾਂਗੇ। ਇਸ ਵਕਤ ਸਵੇਰ ਦੇ 9 ਵਜੇ ਦਾ ਟਾਈਮ ਆ। ਵਧੀਆ 2 ਦਿਨ ਰੈਸਟ ਕੀਤੀ ਆ, ਵੀਡੀਓ ਐਡੀਟਿੰਗ ਵਗੈਰਾ ਦਾ ਕੰਮ ਨਿਬੇੜਿਆ ਗਾ। ਅੱਜ ਜਿਹੜੀਆਂ ਆਪਾਂ ਅਹਿਮਦਾਬਾਦ ਦੇ ਵਿੱਚ ਹੋਰ ਦੇਖਣ ਵਾਲੀਆਂ ਥਾਵਾਂ ਨੇ, ਉਹ ਦੇਖਾਂਗੇ। ਮੈਨੂੰ ਲੱਗਦਾ ਜੇ ਬੰਦੇ ਨੂੰ 4-5 ਦਿਨ ਵੀ ਇੱਥੇ ਰੁਕਣਾ ਪੈ ਜੇ ਨਾ, ਥਾਵਾਂ ਤਾਂ ਵੀ ਨਾ ਮੁੱਕਣ। ਪਰ ਅੱਜ ਜਿਹੜੀਆਂ ਆਪਾਂ ਥਾਵਾਂ ਦੇਖਣੀਆਂ ਨੇ, ਸਭ ਤੋਂ ਪਹਿਲਾਂ ਇੱਥੇ ਝੂਲਤੇ ਮੀਨਾਰ ਆਗੇ। ਕਹਿੰਦੇ ਇੱਕ ਮੀਨਾਰ ਹਿਲਾਏਂਗੇ ਤਾਂ ਦੂਜਾ ਦੂਰ ਜਾ ਕੇ ਹਿੱਲੂਗਾ। ਉਹ ਸਾਰਾ ਕੁਝ ਦੇਖਾਂਗੇ। ਇਹ ਤੋਂ ਬਾਅਦ ਗੁਰਦੁਆਰਾ ਸਾਹਿਬ ਦਰਸ਼ਨ ਮੇਲਾ ਕਰਨ ਜਾਣਾਗਾ ਤੇ ਹੋਰ ਜਿਹੜੀਆਂ ਬਾਕੀ ਇੱਥੇ ਦੇਖਣ ਵਾਲੀਆਂ ਥਾਵਾਂ ਉਹ ਦੇਖਦੇ। ਨਾਲ ਆਪਾਂ ਬਾਈ ਦੇ ਜਿਹੜੇ ਮੋਟਰਸਾਈਕਲ ਦੀ ਸਰਵਿਸ ਕਰਵਾਉਣੀ ਆ ਅੱਜ, ਕਿਉਂਕਿ ਜਿਹੜਾ ਐਕਸਪਲਸ ਆ ਹੀਰੋ ਵਾਲੀ, ਇਹਦੀ ਸਰਵਿਸ 3000 3200 ਤੇ ਹੋ ਜਾਂਦੀ ਹੈਗੀ। ਆਪਣੇ ਵਾਲੇ ਦਾ ਹਜੇ ਪਈ ਆ 1500 2000 ਕਿਲੋਮੀਟਰ ਦੀ ਰਾਈਡ, ਉਹ ਇਹ ਤੋਂ ਬਾਅਦ ਹੋਊ। ਤੇ ਬਾਈ ਦੇ ਮੋਟਰਸਾਈਕਲ ਦੀ ਹੀਰੋ ਦਾ ਸ਼ੋਰੂਮ ਲੱਭਦੇ ਆ ਕੋਈ, ਜਿਹੜੇ ਛੇਤੀ ਸਰਵਿਸ ਕਰਕੇ ਦੇ ਦੇਣ, ਉਹਨਾਂ ਕੋਲੋਂ ਸਰਵਿਸ ਕਰਾਉਣੀ ਆ। ਦੂਜੀ ਗੱਲ, ਮੋਟਰਸਾਈਕਲ ਆਪਣਾ ਵੀ ਧੋਣ ਵਾਲਾ ਹੋ ਗਿਆ, ਉਹਦਾ ਹੁਣ ਮੈਂ ਤੁਹਾਨੂੰ ਕਾਰਨ ਦੱਸਦਾ ਕਿਉਂ ਹੋ ਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਨਹੀਂ ਸਬਸਕ੍ਰਾਈਬ ਕੀਤਾ, ਤਾਂ ਕਿਰਪਾ ਕਰਕੇ ਇੱਕ ਪਿਆਰਾ ਜਿਹਾ ਠੋਲਾ ਜਿਹੜਾ ਉਹ ਸਬਸਕ੍ਰਾਈਬ ਵਾਲੇ ਬਟਨ ਤੇ ਜ਼ਰੂਰ ਮਾਰ ਦਿਓ। ਪਾਸੇ ਇਹ ਜਿਹੜਾ ਤਾਂਹਲਾ, ਇਹ ਆਪਣਾ ਹੋਟਲ ਆ। ਬਾਹਰੋਂ ਦੇਖਣ ਦੇ ਵਿੱਚ ਬਹੁਤ ਖਸਤਾ ਜਿਹੀ ਹਾਲਤ 'ਚ ਲੱਗਦਾ, ਪਰ ਅੰਦਰੋਂ ਕਮਰੇ ਡੀਸੈਂਟ ਆ, ਠੀਕ ਆ ਗਏ ਰਹਿਣ ਦੇ ਵਿੱਚ। ਰੇਟ ਵੀ ਵਾਜਬ ਸੀ, 700 ਰੁਪਏ ਦੇ ਵਿੱਚ ਆਪਾਂ ਨੂੰ ਤਿੰਨ ਜਣਿਆਂ ਨੂੰ ਕਮਰਾ ਦਿੱਤਾ। ਡੇਲੀ ਟਾਵਲ ਚੇਂਜ ਹੁੰਦੇ ਸੀ, ਬੈੱਡ ਸ਼ੀਟਾਂ ਡੇਲੀ ਚੇਂਜ ਸੀ, ਕਮਰਾ ਸਾਫ਼ ਸੀ, ਵਾਸ਼ਰੂਮ ਵਗੈਰਾ ਵਧੀਆ ਸੀ। ਪਰ ਮੋਟਰਸਾਈਕਲ ਆਪਾਂ ਥੱਲੇ ਲਾ ਕੇ ਗਏ ਹੋਏ ਸੀ, ਆੜੀ ਦੇ ਨਾਲ ਆ ਭਾਣਾ ਵਰਤ ਗਿਆ। ਆਪਾਂ ਤਾਂ ਸਾਫ਼ ਥਾਂ ਤੇ ਪੈ ਗਏ, ਪਰ ਇਹਨੂੰ ਕਬੂਤਰਾਂ ਨੇ ਸਾਫ਼ ਨਹੀਂ ਛੱਡਿਆ। ਪਹਿਲਾਂ ਮੋਟਰਸਾਈਕਲ ਉਹ ਉੱਧਰ ਲਾਇਆ ਹੋਇਆ ਸੀ, ਉਹ ਤਾਹਾਂ ਬਹਿੰਦੇ ਆ ਕਬੂਤਰ ਇਹਦੇ। ਸਾਨੂੰ ਇਹਨਾਂ ਨੇ ਵੀ ਨਹੀਂ ਦੱਸਿਆ ਵੀ ਕਬੂਤਰ ਆਹ ਹਾਲ ਕਰਨਗੇ। ਕਬੂਤਰਾਂ ਨੇ ਵਿਚਾਰੇ ਦਾ ਆਹ ਹਾਲ ਕਰਤਾ, ਸਾਰਾ ਭਰਤਾ ਇਹਨੂੰ ਬਿੱਠਾਂ ਦੇ ਨਾਲ। ਹੁਣ ਪਹਿਲਾਂ ਇਹਨੂੰ ਧੋਈਏ, ਬਾਹਰੇ ਧਵਾਉਣਾ ਪੈਣਾ। ਇੱਕ ਵਾਰੀ ਬੈਠਣ ਜੋਗਾ ਸਾਫ਼ ਕਰ ਲਈਏ, ਫਿਰ ਇਹਨੂੰ ਚੰਗੀ ਤਰ੍ਹਾਂ ਧਵਾਉਂਦੇ ਆ, ਸਾਫ਼ ਹੋ ਜੂ। ਊਂ ਵੀ ਧਵਾਉਣ ਵਾਲਾ ਹੋਇਆ ਪਿਆ ਸੀ ਹੁਣ। ਬਹੁਤ ਬੁਰਾ ਹਾਲ ਕਰਤਾ ਵਿਚਾਰੇ ਦਾ।
ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੱਲ ਸਾਰਾ ਦਿਨ ਜਿਹੜਾ ਆਪਾਂ ਪਿਛਲੇ 2 ਦਿਨ ਸਫ਼ਰ ਕੀਤਾ ਜਿੰਨਾ ਵੀ, ਉਹ ਆਪਾਂ ਤੁਰ ਕੇ ਕੀਤਾ ਤੇ ਅੱਜ ਮੋਟਰਸਾਈਕਲ ਚੱਕ ਲਿਆ। ਅੱਜ ਸਾਰਾ ਜਿਹੜਾ ਸਫ਼ਰ ਹੈਗਾ ਉਹ ਜ਼ਿਆਦਾਤਰ ਮੋਟਰਸਾਈਕਲ ਤੇ ਰਹੂਗਾ, ਕਿਉਂਕਿ ਪਹਿਲਾਂ ਜਿੰਨੀਆਂ ਵੀ ਆਪਾਂ ਥਾਵਾਂ ਦੇਖੀਆਂ, ਇਹ ਓਲਡ ਸਿਟੀ ਦੇ ਵਿੱਚ ਆਪਾਂ ਰੇਲਵੇ ਸਟੇਸ਼ਨ ਦੇ ਨੇੜੇ ਤੇੜੇ ਰੁਕੇ ਸੀ ਕਿਤੇ, ਤੇ ਇੱਥੇ ਇਹ ਸਾਰੀਆਂ ਥਾਵਾਂ ਤੁਰ ਕੇ ਦੇਖਣ ਵਾਲੀਆਂ ਸੀ। ਜੇ ਉੱਥੇ ਮੋਟਰਸਾਈਕਲ ਲੈ ਕੇ ਜਾਂਦੇ ਤਾਂ ਨਾ ਮੋਟਰਸਾਈਕਲ ਨੇ ਸਹੀ ਲੰਘਣਾ ਸੀ ਤੇ ਨਾ ਆਪਣੇ ਤੋਂ ਲੰਘਿਆ ਜਾਣਾ ਸੀ, ਭੀੜ ਇੰਨੀ ਕੁ ਸੀ। ਅੱਜ ਹੁਣ ਜਿਹੜੀਆਂ ਵੀ ਥਾਵਾਂ ਤੇ ਆਪਾਂ ਚੱਲਾਂਗੇ, ਉਹ ਸਾਰੀਆਂ ਸ਼ਹਿਰ ਤੋਂ ਬਾਹਰੇ ਬਾਹਰ ਰਹਿ ਗਈਆਂ, ਜਿੱਥੇ ਵੀ ਆਪਾਂ ਨੂੰ ਐ ਪਤਾ 10-12 ਕਿਲੋਮੀਟਰ ਦਾ ਗੇੜ ਪੈਣਾ, ਉਹ ਥਾਵਾਂ ਨੇ। ਸਭ ਤੋਂ ਪਹਿਲਾਂ ਜਿਹੜਾ ਇੱਥੇ ਬੀਬੀ ਜੀ ਮਸਜਿਦ ਕਹਿ ਦਿੰਦੇ ਹੈਗੇ, ਉਧਰ ਨੂੰ ਚੱਲਾਂਗੇ ਜਿੱਥੇ ਹੈਗੇ ਝੂਲਤੇ ਮੀਨਾਰ। ਪਰ ਇਹ ਤੋਂ ਪਹਿਲਾਂ ਬਾਈ ਮਨਪ੍ਰੀਤ ਦੀ ਕੱਲ ਆਪਾਂ ਦਿੱਤੀ ਸੀ ਐਨਕ ਬਣਨੀ, ਤੇ ਐਨਕ ਹੁਣ ਦੇਖਦੇ ਹਾਂ ਮੁੰਡੇ ਨੇ ਬਣਵਾ ਲਈ, ਤਾਂ ਕਿ ਨਿਗਾਹ ਪੂਰੀ ਰਹੇ, ਦ੍ਰਿਸ਼ਟੀ ਨਾ ਘਟੇ ਮੁੰਡੇ ਦੀ। ਉਹ ਦੇਖ, ਲਾ ਲਾ ਦੇਖੀ ਜਾਂਦਾ ਮੁੰਡਾ ਐਨਕ। ਠੀਕ ਆ ਭਾਈ। ਸ਼ਹਿਰ ਵੱਡਾ ਗਾ, ਉਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਇੱਥੇ। ਰੈੱਡ ਲਾਈਟਾਂ ਤੇ ਰੈੱਡ ਲਾਈਟਾਂ ਤੇ ਫੇਰ ਟ੍ਰੈਫਿਕ ਤੇ ਉੱਤੋਂ ਪੋਲਿਊਸ਼ਨ ਤਾਂ ਮੈਂ ਕਹਿੰਦਾ ਦਿੱਲੀ ਤਾਂ ਇਹਦੇ ਮੂਹਰੇ ਬਦਨਾਮ ਆ ਗਈ, ਜਿਹੜੇ ਹਿਸਾਬ ਨਾਲ ਇੱਥੇ ਅਸੀਂ ਪੋਲਿਊਸ਼ਨ ਦੇਖਿਆ ਗਾ। ਬਹੁਤ ਜ਼ਿਆਦਾ ਪੋਲਿਊਸ਼ਨ ਆ, ਨਾ ਕੋਈ ਟ੍ਰੈਫਿਕ ਤੇ ਕੰਟਰੋਲ ਆ। ਇਦਾਂ ਦਾ ਥੋੜਾ ਜਿਹਾ ਅਨਬੈਲੈਂਸ ਆ, ਪਰ ਸ਼ਹਿਰ ਮੈਨੂੰ ਜਚਿਆ ਬਹੁਤ, ਦੇਖਣ ਦੇ ਵਿੱਚ ਬਹੁਤ ਨਜ਼ਾਰਾ ਆਇਆ। ਮੋਟਰਸਾਈਕਲ ਵਾਲੀ ਟ੍ਰੈਫਿਕ ਤੋਂ ਬੰਦਾ ਅੱਕ ਜਾਂਦਾ, ਪਰ ਜਿਵੇਂ ਦਾ ਕੱਲ ਬਾਜ਼ਾਰ ਸੀਗਾ ਤੇ ਬਾਜ਼ਾਰ ਦੇ ਆਸੇ-ਪਾਸੇ ਦਾ ਨਜ਼ਾਰਾ ਸੀ, ਉਹ ਤੋਂ ਬੰਦਾ ਅੱਕਦਾ ਨਹੀਂਗਾ। ਖੈਰ, ਉਦਾਂ ਦੀਆਂ ਥਾਵਾਂ ਨੇ ਜਿਹੜੀਆਂ ਤੇ ਅੱਜ ਆਪਾਂ ਚੱਲੇ ਆਂਗੇ ਦੇਖਣ। ਤੇ ਹੁਣ ਆ ਪਹਿਲਾਂ ਟ੍ਰੈਫਿਕ ਨਿਬੇੜ ਲਈਏ, ਧੂਏ ਤੋਂ ਮੂੰਹ ਸਿਰ ਕਾਲਾ ਕਰਵਾ ਲਈਏ, ਫੇਰ ਅੱਗੇ ਚੱਲਦੇ ਆਂਗੇ ਆਪਾਂ। ਇਹ ਸਿੱਧਾ ਹੀ ਜਾਣਾ ਬਾਈ ਓਏ। ਗੋਲ ਚੌਂਕ, ਗੋਲ ਚੌਂਕਾਂ ਦੇ ਸ਼ਹਿਰਾਂ 'ਚ ਆਪਾਂ ਬਸ ਤੇਲ ਫੂਕਦੇ ਮਿਲ ਜਾਂਗੇ, ਉਹ ਹਿਸਾਬ ਹੀ ਆਪਣਾ ਵੀ। ਗੁਜਰਾਤ ਤੇ ਰਾਜਸਥਾਨ 'ਚ ਇਹ ਵਾਲਾ ਰਿਵਾਜ ਦੇਖਿਆ, ਟਿੱਬਿਆਂ ਟਿੱਬਿਆਂ ਜਿੱਡੇ ਸਪੀਡ ਬ੍ਰੇਕਰ ਬਣਾ ਦਿੰਦੇ ਹੈਗੇ। ਮੋਟਰਸਾਈਕਲ ਮੇਰਾ ਵੀ ਦੇਖ ਲਓ, ਇੰਜਨ ਕੋਲੋਂ ਥੱਲੇ ਲੱਗ ਜਾਂਦਾ ਕਈ ਵਾਰੀ। ਪਿੱਛੇ ਜਿਹੇ ਸੀਗੇ ਜਦੋਂ ਆਪਾਂ ਲੰਘੇ ਆ ਜਾਮਨਗਰ, ਜਾਮਨਗਰ ਤਾਂ ਗੋਡਿਆਂ ਗੋਡਿਆਂ ਜਿੱਡੇ ਸਪੀਡ ਬ੍ਰੇਕਰ, ਮਸਾਂ ਮੋਟਰਸਾਈਕਲ ਲੰਘਾਇਆ ਉੱਥੇ। ਮੈਨੂੰ ਲੱਗਦਾ ਗੱਡੀਆਂ ਦਾ ਤਾਂ ਬੁਰਾ ਹਾਲ ਹੁੰਦਾ ਹੋਊ। ਪਤਾ ਨਹੀਂ ਜਿਹੜੇ ਗੱਡੀਆਂ ਰਿਪੇਅਰ ਕਰਦੇ ਵੀ ਉਹਨਾਂ ਨੇ ਉਹਨਾਂ ਨਾਲ ਕਮਿਸ਼ਨ ਕੀਤਾ ਹੋਇਆ ਤਾਂ ਐਡੇ ਐਡੇ ਬਣਾਉਂਦੇ ਆ ਵੀ ਮੂਹਰੋਂ ਬੋਨਟ ਬੂਨਟ ਤਾਂ ਆਪੇ ਪੱਟਿਆ ਜਾਇਆ ਕਰੂਗਾ। ਵਾਕਈ ਦੇ ਵਿੱਚ ਬਹੁਤ ਵੱਡੇ ਸਪੀਡ ਬ੍ਰੇਕਰ ਬਣਾਇਆ। ਕਮੈਂਟ ਵੀ ਆਇਆ ਸੀ ਇੱਕ ਦਿਨ, ਕਹਿੰਦੇ ਜਾਮਨਗਰ ਦੇ ਸਪੈਸ਼ਲ ਹੈਗੇ ਸਪੀਡ ਬ੍ਰੇਕਰ, ਦਿਖਾਉਣੇ ਭੁੱਲ ਗਏ ਤੁਸੀਂ। ਮੈਂ ਵਾਕਈ ਦੇ ਵਿੱਚ ਇਹ ਚੀਜ਼ ਦਾ ਧਿਆਨ ਨਹੀਂ ਦਿੱਤਾ ਵੀ ਐਡੇ ਐਡੇ ਸਪੀਡ ਬ੍ਰੇਕਰ ਤਾਂ ਮੈਂ ਤਾਂ ਕਿਤੇ ਦੇਖੇ ਨਹੀਂ ਹਨਾ ਅੱਜ ਤੱਕ, ਜਿੰਨੀ ਵੀ ਆਪਾਂ ਰਾਈਡ ਕੀਤੀ ਆ ਵੀ ਹਜੇ ਤੱਕ ਨਹੀਂ ਸੀ ਆਪਾਂ ਸਪੀਡ ਬ੍ਰੇਕਰ ਦੇਖੇ। ਵਾਕਈ ਦੇ ਵਿੱਚ ਬਹੁਤ ਵੱਡੇ ਸਪੀਡ ਬ੍ਰੇਕਰ ਬਣਾਉਂਦੇ ਆ ਇੱਥੇ। ਖਾਲੀ ਸੜਕ ਦੇ ਉੱਤੇ ਵੀ ਐ ਨਹੀਂ ਪਤਾ ਇਹ ਸਪੀਡ ਬ੍ਰੇਕਰ ਕਿਉਂ ਬਣਾਇਆ ਕਈ ਵਾਰੀ ਤਾਂ, ਪਰ ਬਣਾਇਆ ਹੁੰਦਾਗਾ। ਸੋ ਕਰਦੇ ਕਰਦੇ ਗੱਲਾਂ ਇੱਕ ਆਹ ਰਿਵਾਜ ਤੋਂ ਬਚੋ ਇੱਥੋਂ, ਆਹ ਕੁਰਲੀ ਰਿਵਾਜ ਤੋਂ। ਐ ਨਹੀਂ ਪਤਾ ਤੁਹਾਡੇ ਗਿੱਟੇ ਤੇ ਪਿਚਕਾਰੀ ਕਿੱਧਰੋਂ ਮਾਰ ਦੇਣ ਇਹ। ਸੋ ਖਾਸਾ ਕੱਬਾ ਸੁਭਾਅ ਚੱਕੀ ਫਿਰਦੇ ਆ। ਗੱਲਾਂ ਕਰਦੇ ਕਰਾਉਂਦੇ ਆਪਾਂ ਆਪਣੀ ਪਹਿਲੀ ਮੰਜ਼ਿਲ ਤੇ ਪਹੁੰਚ ਗਏ ਤੇ ਮੈਨੂੰ ਲੱਗਦਾ ਬੰਦ ਪਿਆ ਬਾਈ ਯਾਰ ਅੱਜ। ਜਾਂ ਦੁਨੀਆ ਦੇ ਵਿੱਚ ਹੁਣ ਕਿਤੇ ਵੀ ਚਲੇ ਜਾਓ, ਸਾਰੇ ਜਗ੍ਹਾ ਤੁਹਾਨੂੰ ਮੂਸੇਵਾਲੇ ਦੇ ਫੈਨ ਮਿਲ ਜਾਣਗੇ, ਠੀਕ ਹੈ ਨਾ? ਕੌਣ ਕੌਣ ਹੈ ਫਿਰ ਮੂਸੇਵਾਲੇ का फैन आप में से? ਤੇ ਆਉਂਦੇ ਸਾਰ ਮੈਨੂੰ ਪਹਿਲਾਂ ਸਿੱਧੂ ਮੂਸੇਵਾਲਾ ਕਹਿਣ ਲੱਗ ਗਏ। ਠੀਕ ਹੈ, ये ताज, ये किसका ताज? भाई का ताज। ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਵਾਕਾਂ ਨੇ ਆਉਂਦਿਆਂ ਨੂੰ ਘੇਰ ਲਿਆ। ਬਰਥਡੇ ਹੈ, हैप्पी बर्थडे सर। ठीक है जी, मुबारक हो आपको आपका जन्मदिन। कितने साल के हो गए? 14 साल के हो गए। ठीक है यार, ठीक है भाई, ठीक है जी, ਓਕੇ ਡਨ ਸਰ। ਠੀਕ ਹੈ ਵੀਰੇ। ਅੱਜ ਅਟਵਾਲ ਸਾਹਿਬ ਹੋਰਾਂ ਦਾ ਵੀ ਮੈਸੇਜ ਆ ਰੱਖਿਆ ਸੀਗਾ, ਉਹ ਕਹਿੰਦੇ ਭਾਈ ਮੇਰੇ ਵੀ ਜਵਾਕ, ਮੇਰੇ ਵੀ ਬੇਟੇ ਦਾ ਜਨਮ ਦਿਨ ਆ, ਸੋ ਭਾਈ ਸੋਨੂੰ ਵੀ ਮੁਬਾਰਕਾਂ। ਬਾਈ ਦੇ ਬਰਥਡੇ ਤੋਂ ਯਾਦ ਆ ਗਿਆ ਮੇਰੇ। ਵੀਡੀਓ ਥੋੜੀ ਜਿਹੀ ਇਹ ਲੇਟ ਆਊਗੀ, ਪਰ ਵਧਾਈਆਂ ਜੀ ਸੋਨੂੰ। ਇਧਰਲੇ ਪਾਸੇ ਜਿਹੜਾ ਉਹ ਮੇਨ ਗੇਟ ਹੈਗਾ, ਉਹ ਇਸ ਮਕਬਰੇ ਦਾ ਜਾਂ ਇਸ ਝੂਲ ਤੇ ਜਿਹੜੇ ਇੱਥੇ ਮੀਨਾਰ ਆ ਉਹਨਾਂ ਦਾ ਆ ਜਾਂਦਾ ਹੈਗਾ। ਮੋਟਰਸਾਈਕਲ ਸਾਈਡ ਤੇ ਆਪਾਂ ਲਾ ਗਏ, ਪਰ ਜਵਾਕ ਬਹੁਤ ਅਲਵੇ ਆ ਇਹ। ਠੀਕ ਹੈ ਜੀ, ਠੀਕ ਹੈ। ਮਾਡਰਨ ਜਵਾਕ ਆ ਜਿਹੜੇ ਹੁਣ ਉਂਗਲਾਂ ਹਿਲਾ ਹਿਲਾ ਕੇ ਗੱਲਾਂ ਕਰਦੇ ਹੈਗੇ। अच्छा, तब ये एक बड़ा है, एक छोटा है।
इस वाले को। हाँ। हाँ हाँ, इसकी दो, हाँ, दो मंजिल तोड़ दी इसकी।
अच्छा, वो ऊपर से तोड़ दिया वो। अच्छा।
तो कुछ मिला नहीं और फिर वो बना भी नहीं सके।
हाँ, वो दोबारा तो बनेगा कैसे वहाँ?
तोड़ दिया, बनाना तो दूर की बात है।
वो तो पहले वाले बना गए।
ये अहमद शाह बादशाह जिन्होंने अहमदाबाद शहर बनाया था ना, अहमद शाह बादशाह ने उनकी मम्मी को यहाँ दफन भी करा, उनकी माँ की कब्र है, तो ये अपने माँ के नाम से उसको बनवाई थी।
कब्र उधर है। ठीक है, तभी इसे बीबी जी का मकबरा बोल देते हैं।
हाँ, बीबी जी की मस्जिद इसीलिए बोलते हैं।
हाँ
उन्हें ऐसा था कि मेरे माँ के नाम से एक मस्जिद बना दूँ, कोई इसमें नमाज पढ़ेगा तो उसका सवाब मिलेगा और यादगार भी हो जाएगी।
हाँ, वो उनको उनकी यादगार भी हो जाएगी।
तो उनके माँ के नाम से बीबी जी की मस्जिद बनाई, लेकिन इसके मीनार झूलने के कारण से झूलती मीनार नाम से फेमस है।
ठीक है, ठीक है। जा उससे ज़्यादा फेमस है ये।
तीन थे ऐसे, दो, अभी दो
दो है,
दो।
है ना, दो ही सही।
साल के ऊपर हो गया,
ठीक है।
लेकिन गवर्नमेंट ने क्या ऐसे बंद करा दिया अभी। तो कोई आता है तो हम लोग थोड़ा समझा देते हैं, गाइड करके, नहीं तो पहले मीनार पर ले आके झुला के बता दीजिए।
हाँ हाँ, ठीक है, ठीक है, ठीक है, ठीक है।
ये देखिए मैडम, इसके अंदर कार्विंग देखने लायक है। जो ये किबला बना है ना, ये पूरा वन पीस के अंदर इसको डिजाइन कटिंग करा हुआ है और सारी डिजाइन के अंदर बारीक बारीक होल है।
अच्छा, ठीक है।
तो आप खड़े रह के देखेंगे तो आपको डिजाइन दिखेगी, लेकिन होल कहाँ है वो आपको ऐसे समझ में नहीं आएगा। वो मोर के पंख से फिर पता चलता है। ये देखिए, अभी आपको ऐसा डिजाइन में खबर नहीं पड़ेगी कि किस जगह पे होल है। इसके एक एक डिजाइन के अंदर ये देखिए।
अच्छा, मोर के खंभ के साथ ये चीज़ पता चलती है।
हाँ हाँ, अभी आप ऐसे बता नहीं सकते कि पत्थरों में होल है।
ये देखिए।
मतलब ਇਸੇ ਜਗ੍ਹਾ ਦੇ ਉੱਤੇ ਹੈ ਟੋਟਲੀ कि यहीं पर है सभी कुछ?
नहीं, यहीं पे, यहीं पे।
यहीं पे है ओनली।
दूसरा प्लान है, अगर इसमें जोर से हथौड़ी लग गई और एक कॉर्नर भी कहीं से टूटता है तो उनकी सारी मेहनत खराब हो जाएगा।
ਬਿਲਕੁਲ।
तो उसको कितना ध्यान दे के बनाया होगा, कितना संभाला होगा। ये इसके एक एक कॉर्नर पे होल करा हुआ है, ये इनमें होल करा हुआ है। नहीं, एक डोरे का भी डिफरेंस नहीं है, एक लाइन से एक समानता से बना हुआ है। आप अगर क्रॉस में देखेंगे तो क्रॉस में भी लेवल का बना हुआ है।
ਇਹ ਆ ਉਹ ਥਾਂ ਜਿਹੜੀ ਅੱਜ ਆਪਾਂ ਪਹਿਲੀ ਦੇਖਣ ਆਏ ਸੀ। ਇਹ ਦੋ ਮੀਨਾਰ ਬਣੇ ਹੋਏ ਆ। ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ ਇੱਧਰਲੇ ਮੀਨਾਰ ਨੂੰ ਹਿਲਾਓ ਤਾਂ ਇੱਧਰਲਾ ਵੀ ਝੂਲਦਾ ਸੀ। ਉੱਪਰ ਜਦੋਂ ਇਹਦੇ ਉਹ ਤੀਜੇ ਫਲੋਰ ਤੇ ਪਹੁੰਚ ਜਾਂਦੀ ਸੀ ਤਾਂ ਥੋੜ੍ਹਾ ਜਿਹਾ ਧੱਕਾ ਮਾਰਨ ਦੇ ਨਾਲ ਮੀਨਾਰ ਐਂ ਲੱਗਦਾ ਸੀ ਕਿ ਪੂਰਾ ਹਿੱਲ ਰਿਹਾ ਹੈਗਾ। ਉੱਧਰਲੇ ਹਿਲਾਉਣ ਦੇ ਨਾਲ ਇੱਧਰਲਾ ਆਪਦੇ ਆਪ ਹਿੱਲਦਾ ਸੀ, ਜਿਵੇਂ ਕਿ ਦੋਨਾਂ ਦਾ ਕਨੈਕਸ਼ਨ ਹੋਵੇ। ਜਿਵੇਂ ਉਹ ਕਹਿੰਦੇ ਨਹੀਂ ਸੀ ਹੁੰਦੇ ਵੀ ਜਿਵੇਂ ਫਿਲਮਾਂ 'ਚ ਪੁਰਾਣੇ 'ਚ ਦਿਖਾਉਂਦੇ ਹੁੰਦੇ ਸੀ ਵੀ ਜੇ ਜੁੜਵੇ ਭਰਾ ਦੇ ਮਾਰਦਾ ਸੀ ਕੋਈ ਤਾਂ ਦੂਜੇ ਦੇ ਵੀ ਦਰਦ ਹੁੰਦਾ ਸੀ, ਉਵੇਂ ਦੀ ਗੱਲ ਹੈ ਇਹ ਵੀ ਦੋਨੇ ਮਨਾਰੇ ਹਿਲਦੇ ਸੀ। ਫਿਰ ਅੰਗਰੇਜ਼ਾਂ ਨੇ ਸੋਚਿਆ ਵੀ ਇਹਦੇ 'ਚ ਇਹੋ ਜਿਹਾ ਇਹਨਾਂ ਨੇ ਲਗਾ ਕੀ ਦਿੱਤਾ, ਤਾਂ ਉਹਨਾਂ ਨੇ ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਇਹਦੇ 'ਚ ਜਿਹੜੀ ਸਾਇੰਸ ਵਰਤੀ ਗਈ ਆ ਉਹਨੂੰ ਐਟਲੀਸਟ ਪਤਾ ਤਾਂ ਕਰੀਏ। ਪਰ ਉਹਨਾਂ ਨੇ ਢਾਹ ਤਾਂ ਦਿੱਤਾ, ਲੱਭਿਆ ਕੁਛ ਨਹੀਂ। ਤੇ ਫਿਰ ਜਿਹੜਾ ਇਹ ਇੱਕ ਮੀਨਾਰ ਆ ਹੁਣ ਇਹ ਉਵੇਂ ਦਾ ਉਵੇਂ ਅਧੂਰਾ ਰਹਿ ਗਿਆ ਤੇ ਇੱਧਰਲਾ ਮੀਨਾਰ ਇਹ ਪੂਰਾ ਖੜ੍ਹਾ। ਇੱਧਰਲੇ ਪਾਸੇ ਇਹ ਮੇਨ ਮਸਜਿਦ ਆ ਜਾਂਦੀ ਹੈਗੀ, ਜਿਹਦੇ ਇੱਧਰਲੇ ਪਾਸੇ ਨਾਲ ਇਹਦੇ ਦੋਨੇ ਪਾਸੇ ਗੇਟ ਦਿੰਦੇ ਆ। ਇੱਕ ਛੋਟਾ ਗੇਟ ਉੱਧਰਲੇ ਪਾਸੇ ਬਣਿਆ ਹੋਇਆ ਤੇ ਇੱਕ ਉੱਧਰਲੇ ਪਾਸੇ ਹੈਗਾ। ਇਹ ਜੋ ਪੂਰੀ ਮਸਜਿਦ ਹੈ ਇਹ ਅਹਿਮਦ ਸ਼ਾਹ ਪਹਿਲਾ, ਜਿਨ੍ਹਾਂ ਦੇ ਨਾਂ ਤੇ ਇਹ ਅਹਿਮਦਾਬਾਦ ਸ਼ਹਿਰ ਆਬਾਦ ਹੋਇਆ। ਜਦੋਂ ਉਹਨਾਂ ਨੇ ਇਸ ਸ਼ਹਿਰ ਨੂੰ ਜਿੱਤਿਆ ਤਾਂ ਇੱਥੇ ਰਾਜ ਕੀਤਾ। ਰਾਜ ਕਰਨ ਤੋਂ ਬਾਅਦ ਇਹ ਜਿਹੜੀ ਮਸਜਿਦ ਆ ਉਹਨਾਂ ਨੇ ਆਪਣੀ ਮਾਤਾ ਜੀ ਦੇ ਨਾਂ ਤੇ, ਆਪਣੇ ਮਦਰ ਦੇ ਨਾਂ ਤੇ ਬਣਾਈ ਹੋਈ ਆ, ਉਹਨਾਂ ਦੀ ਯਾਦਗਾਰੀ ਦੇ ਵਿੱਚ। ਉਹਨਾਂ ਦਾ ਇੱਥੇ ਮਕਬਰਾ ਵੀ ਬਣਿਆ ਹੋਇਆ। ਅੰਦਰੋਂ ਦੇਖਣ ਦੇ ਵਿੱਚ ਮਸਜਿਦ ਬਹੁਤ ਖੂਬਸੂਰਤ ਹੈ, ਬਹੁਤ ਬਰੀਕ ਕੀਤਾ ਹੋਇਆ ਆਰਟ। ਤੇ ਇਹਦੇ ਵਿੱਚ ਟੋਟਲ ਜਿਹੜੇ 154 ਪਿੱਲਰ ਨੇ। ਜੇ ਸੇਮ ਆਰਟ ਜਿੱਦਾਂ ਦਾ ਆਪਾਂ ਜਾਮਾ ਮਸਜਿਦ ਦੇ ਵਿੱਚ ਦੇਖਿਆ, ਉਹ ਸਾਰਾ ਜਿਹੜਾ ਸੇਮ ਆਰਟ ਹੈਗਾ ਉਹ ਵੀ ਇੱਥੇ ਦੇਖਣ ਨੂੰ ਮਿਲਿਆ। ਦੇਖਣ ਦੇ ਵਿੱਚ ਇੱਥੇ ਜੇ ਅੰਦਰ ਦੇਖਦੇ ਸੀ ਤਾਂ ਇਸ ਮਸਜਿਦ ਦੇ ਵਿੱਚ ਜਿਹੜੀਆਂ ਬੀਬੀਆਂ ਸੀਗੀਆਂ ਉਹਨਾਂ ਦੇ ਵੀ ਨਮਾਜ਼ ਅਦਾ ਕਰਨ ਨੂੰ ਥਾਂ ਬਣਾਈ ਹੋਈ ਸੀਗੀ, ਜਿੱਥੇ ਉਹ ਜਾ ਕੇ ਨਮਾਜ਼ ਅਦਾ ਕਰ ਸਕਦੀਆਂ ਸੀ। ਪਰ ਫਿਲਹਾਲ ਦੀ ਡੇਟ ਦੇ ਵਿੱਚ ਹੁਣ ਉਹ ਅੰਦਰ ਨਹੀਂ ਜਾ ਸਕਦੀਆਂ, ਅੰਦਰ ਨਮਾਜ਼ ਨਹੀਂ ਪੜ੍ਹ ਸਕਦੀਆਂ। ਸੋਹਣੀ ਬਣੀ ਹੋਈ ਮਸਜਿਦ ਆ ਤੇ ਇਹਦੇ ਟੋਟਲ ਜਿਵੇਂ ਦੱਸਿਆ 154 ਪਿੱਲਰ ਨੇ, ਮੇਰੇ ਖਿਆਲ ਨਾਲ 4 5 ਇਹਦੇ ਵਿੱਚ ਟੋਟਲ ਜਿਹੜੇ ਗੁੰਬਦ ਬਣੇ ਹੋਏ ਹੈਗੇ। ਤੇ ਜੇ ਵਿਜ਼ਿਟ ਕਰ ਰਹੇ ਹੋ ਅਹਿਮਦਾਬਾਦ ਤਾਂ ਇਹ ਜਗ੍ਹਾ ਜ਼ਰੂਰ ਦੇਖਣ ਆਇਓ। ਬਹੁਤ ਖੂਬਸੂਰਤ ਤੇ ਬਹੁਤ ਬਰੀਕ ਆਰਟ ਦਾ ਇੱਕ ਬੇਮਿਸਾਲ ਨਮੂਨਾ ਤੁਹਾਨੂੰ ਦੇਖਣ ਨੂੰ ਮਿਲੂਗਾ। ਇਧਰਲੇ ਪਾਸੇ ਜੇ ਮੀਨਾਰ ਦੇ ਬਿਲਕੁਲ ਕੋਲੇ ਆਉਂਦੇ ਆ ਨਾ, ਤਾਂ ਇੱਧਰ ਇਹ ਮੀਨਾਰ ਨੂੰ ਅੰਦਰ ਜਾਣ ਦਾ ਗੇਟ ਸੀ। ਫਿਲਹਾਲ ਇਹ ਕਿਉਂਕਿ ਹੁਣ ਸਰਕਾਰੀ ਬਿਲਡਿੰਗ ਆ ਤਾਂ ਉਹਦੇ ਕਰਕੇ ਇਹ ਬੰਦ ਕਰ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ ਪੌੜੀਆਂ ਜਿਹੜੀਆਂ ਉਹ ਗੋਲ ਗੋਲ ਸੀ, ਅੰਦਰ ਹਨੇਰਾ ਹੋਣ ਕਰਕੇ ਚੱਕਰ ਆਉਣ ਦਾ ਜ਼ਿਆਦਾ ਡਰ ਸੀ ਵੀ ਕਿਸੇ ਦੇ ਸੱਟ ਫੇਟ ਨਾ ਵੱਜੇ। ਬਾਕੀ ਇੱਥੇ ਇੱਕ ਦੇਖਣ ਵਾਲੀ ਹੋਰ ਚੀਜ਼ ਹੈ, ਬਾਪੂ ਵਰਗੇ ਨੇ ਆਪਾਂ ਨੂੰ ਦੱਸੀ। ਆਹ ਤੁਸੀਂ ਆਰਟ ਚੈੱਕ ਕਰੋ, ਜਿਹੜਾ ਆਹ ਦਰਖਤ ਬਣਾਇਆ ਹੋਇਆ ਹੈਗਾ ਇਹ 600 ਸਾਲ ਪੁਰਾਣਾ ਹੈਗਾ। ਉਹ ਟਾਈਮ ਦੇ ਵਿੱਚ ਹੀ ਇਹ ਦਰਖਤ ਬਣਿਆ।
ਕਿੰਨੀ ਬਰੀਕ ਦੇ ਵਿੱਚ ਇਹਦੀ ਫਿਨਿਸ਼ਿੰਗ ਆ, ਹਨਾ। ਸਫਾਈ ਚੈੱਕ ਕਰੋ ਵੀ ਨਾ ਤਾਂ ਉਹ ਟਾਈਮ ਤੇ ਮਸ਼ੀਨਾਂ ਸੀ, ਹੱਥਾਂ ਦੇ ਨਾਲ ਸਾਰਾ ਬਣਾਇਆ ਹੋਇਆ ਹੈਗਾ। ਤੇ ਇੱਕ ਇਹ ਬਣਿਆ ਹੋਇਆ ਸੀ ਤੇ ਇੱਕ ਇੱਧਰਲੇ ਪਾਸੇ ਹੈਗਾ, ਕਿਉਂਕਿ ਜਦੋਂ ਬ੍ਰਿਟਿਸ਼ ਆਇਆ ਉਹਨਾਂ ਨੇ ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤਾਂ ਇੱਥੋਂ ਬਹੁਤ ਸਾਰੀਆਂ ਚੀਜ਼ਾਂ ਕੱਢ ਕੇ ਲੈ ਗਏ। ਇਹ ਵਾਲਾ ਸੀਗਾ ਜਿਹੜਾ, ਇਹ ਉਦੋਂ ਅੰਗਰੇਜ਼ ਕੱਢ ਕੇ ਲੈ ਗਏ। ਇਹ ਸਰਕਾਰ ਨੇ ਖੁਦ ਹੁਣ ਲਵਾਇਆ, ਇੰਡੀਅਨ ਗੌਰਮੈਂਟ ਨੇ ਲਵਾਇਆ ਹੈਗਾ। ਤੇ ਇਹਦੀ ਸਫਾਈ ਚੈੱਕ ਕਰ ਲਓ ਵੀ ਅੱਜ ਦੀ ਟਾਈਮ ਤੇ ਜੇ ਮਸ਼ੀਨ ਨਾਲ ਬਣਾ ਕੇ ਲਾਇਆ ਤਾਂ ਉਹਦੀ ਸਫਾਈ ਕਿੰਨੀ ਕੁ ਆ। ਉਹ ਟਾਈਮ ਦੇ ਉੱਤੇ ਜੇ ਉਹਨਾਂ ਨੇ ਲਾਇਆ ਸੀਗਾ ਤਾਂ ਬਾ ਕਮਾਲ ਉਹਦੀ ਜਿਹੜੀ ਮੀਨਾਕਾਰੀ ਤੇ ਕਿੰਨੀ ਸਫਾਈ ਤੇ ਕਿੰਨੀ ਬਰੀਕ ਨਾਲ ਬਰੀਕੀ ਬਣਾਈ ਗਈ। 600 ਸਾਲ ਤੋਂ ਇਹ ਖਰਾਬ ਨਹੀਂ ਹੋਇਆ, ਉਹ ਕੁਛ ਕੁ ਸਾਲਾਂ ਦੇ ਵਿੱਚ ਜਿਹੜਾ ਖਰਾਬ ਹੋ ਗਿਆ। ਤੇ ਐਂ ਸਾਰਾ ਜਿਹੜਾ ਇਹ ਨੇੜਿਓਂ ਵੱਡਾ ਮੀਨਾਰ ਦੀਂਹਦਾ ਹੈਗਾ। ਇਹ ਬਣੀ ਹੋਈ ਸੀ ਸਾਰੀ ਮਸਜਿਦ, ਬਾਹਰੋਂ ਦੇਖਣ ਦੇ ਵਿੱਚ ਵੀ ਬਹੁਤ ਖੂਬਸੂਰਤ ਹੈਗੀ ਹਨਾ, ਅੰਦਰੋਂ ਵੀ ਖੂਬਸੂਰਤ ਹੈ। ਤੇ ਦੂਜੇ ਜਮਾਂ ਬਿਲਕੁਲ ਇਹਦੇ ਜੇ ਸਟ੍ਰੇਟ ਦੇਖਦੇ ਆਂਗੇ ਸਾਹਮਣੇ, ਤਾਂ ਇੱਧਰ ਜਿਹੜੇ ਭਾਈ ਸੀਗੇ ਅਹਿਮਦ ਸ਼ਾਹ, ਅਹਿਮਦ ਸ਼ਾਹ ਨੇ ਇੱਧਰਲੇ ਪਾਸੇ ਜਿਹੜੀ ਉਹਨਾਂ ਦੀ ਮਾਤਾ ਜੀ ਦੀ ਕਬਰ ਹੈਗੀ, ਮਕਬਰਾ ਹਨਾ ਕਹਿ ਲਓ, ਉਹ ਬਣਾਇਆ ਸੀ। ਦੋਨੇ ਚੀਜ਼ਾਂ ਇਹ ਇਕੱਠੀਆਂ ਹੀ ਬਣੀਆਂ ਸੀਗੀਆਂ ਨਾ ਉਹਦੀ ਉਸੇ ਟਾਈਮ 'ਚ ਮਸਜਿਦ। ਫਿਰ ਉਹਨਾਂ ਨੂੰ ਇਹ ਸੀ ਅਹਿਮਦ ਸ਼ਾਹ ਨੂੰ ਵੀ ਮੈਂ ਆਪਦੀ ਮਾਤਾ ਦੀ ਜਿਹੜੀ ਯਾਦਗਾਰੀ ਆ ਉਹ ਬਣਾਉਣੀ ਆ ਕੁਛ, ਤਾਂ ਫਿਰ ਉਹਨਾਂ ਨੇ ਇਹ ਮਸਜਿਦ ਦੇ ਨਾਲ ਇੱਕ ਇਹ ਮਕਬਰਾ ਤਾਂ ਬਣਾਉਣਾ ਸੀ, ਮਸਜਿਦ ਬਣਾਤੀ। ਤੇ ਇੱਧਰਲੇ ਪਾਸੇ ਜਿਹੜੀਆਂ ਬਹੁਤ ਸਾਰੀਆਂ ਕਬਰਾਂ ਨੇ। ਖੈਰ ਮੈਨੂੰ ਇਹ ਲੱਗਦਾ ਵੀ ਕੋਈ ਅੱਜ ਕਾਲ ਚਲਾਣਾ ਕਰ ਗਿਆ, ਤਾਂ ਕਰਕੇ ਭਾਈ ਖਾਸਾ ਇੱਥੇ ਇਕੱਠ ਆ, ਹੌਲੀ ਬੋਲਦੇ ਹਾਂ ਤੇ ਛੇਤੀ ਛੇਤੀ ਆਪਾਂ ਇੱਥੋਂ ਨਿਕਲਦੇ ਹਾਂ, ਕਿਉਂਕਿ ਐਂ ਚੰਗਾ ਨਹੀਂ ਲੱਗਦਾ ਹਨਾ ਵੀਡੀਓ ਬਣਾਉਂਦੇ ਹੋਏ। ਠੀਕ ਹੈ ਜੀ, ਇੱਧਰ ਇਹ ਬਣਿਆ ਹੋਇਆ ਮਕਬਰਾ ਉਹਨਾਂ ਦੀ ਮਾਤਾ ਜੀ ਦਾ, ਜਿਨ੍ਹਾਂ ਦੇ ਨਾਂ ਤੇ ਉਹਨਾਂ ਨੇ ਇਹ ਮਸਜਿਦ ਬਣਾਈ ਹੈ, ਤਾਂ ਹੀ ਇਸ ਮਸਜਿਦ ਨੂੰ ਬੀਬੀ ਕਾ ਮਕਬਰਾ ਜਾਂ ਬੀਬੀ ਜੀ ਦੀ ਮਸਜਿਦ ਵੀ ਕਹਿ ਜਾਂਦੇ ਆ। ਆਹ ਜਿਹੜੀ ਕਬਰ ਆ ਗਈ, ਇਹ ਉਹਨਾਂ ਦੀ ਆ ਗਈ। ਆਹ ਦੇਖ ਲਓ ਇੱਧਰ ਬਿੱਲੀ ਕਿਵੇਂ ਸੁੱਤੀ ਪਈ ਹੈਗੀ, ਘੋੜੇ ਵੇਚ ਕੇ ਕਹਿ ਦਿੰਦੇ ਜਿਹਨੂੰ ਸੌਣਾ ਹਨਾ। ਮਾੜੀ ਜਿਹੀ ਅੱਖ ਖੁੱਲੀ ਇੱਕ ਵਾਰੀ ਫੇਰ ਸੌਂ ਗਈ। ਤੇ ਮਸਜਿਦ ਦੇ ਵਿੱਚ ਹੀ ਰਹਿੰਦੀ ਹੈ ਕਹਿੰਦੇ। अभी तो सो रही है ना, रात में ड्यूटी करने गई थी। <laughs> ਠੀਕ ਹੈ, ਨੀਂਦ ਆ ਰਹੀ ਹੈ, ਡਿਸਟਰਬ ਨਾ ਕਰੋ ਕਹਿੰਦੀ ਮੈਨੂੰ। ਕਿੰਨੀ ਪਿਆਰੀ ਬਹੁਤ ਹੁੰਦੀ ਆ ਨਾ ਬਿੱਲੀ ਮਾਣੋ। ਲੋ ਜੀ, ਹੁਣ ਆਪਾਂ ਚੱਲ ਪਏ ਬੀਬੀ ਜੀ ਕਾ ਮਕਬਰਾ ਦੇਖਣ ਤੋਂ ਬਾਅਦ ਅੱਗੇ ਨੂੰ। ਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਵਾਟ ਹੈਗੀ ਹੈਗੀ 14 ਕਿਲੋਮੀਟਰ। ਤੇ ਗੁਰਦੁਆਰਾ ਸਾਹਿਬ, ਕਿਉਂਕਿ ਜਿਹੜੀ ਜਗ੍ਹਾ ਤੇ ਅਸੀਂ ਰੁਕੇ ਸੀ ਨਾ, ਜਿੰਨੇ ਵੀ ਸਥਾਨ ਸੀਗੇ ਉਹ ਕਾਫੀ ਦੂਰੀ ਨਾਲ ਸੀ, ਕਿਉਂਕਿ ਇੱਧਰ ਜ਼ਿਆਦਾਤਰ ਜਿਹੜੀ ਉਹ ਆਬਾਦੀ ਆ, ਉਹ ਮੁਸਲਮ ਆਬਾਦੀ ਆ ਜਾਂਦੀ ਹੈਗੀ। ਇੱਧਰ ਫਿਰ ਐ ਸੀ ਵੀ ਸ਼ਹਿਰ ਜ਼ਿਆਦਾ ਸਾਡੇ ਦੇਖਣ ਵਾਲਾ ਇੱਧਰਲੇ ਪਾਸੇ ਸੀ, ਤੇ ਤਾਂ ਕਰਕੇ ਅਸੀਂ ਇੱਥੇ ਰੁਕੇ ਸੀ। ਬਾਕੀ ਏਅਰਪੋਰਟ ਨੇੜੇ ਆ, ਤੇ ਏਅਰਪੋਰਟ ਦਾ ਵੀ ਸਾਨੂੰ ਵੱਡਾ ਚੱਕਰ ਸੀਗਾ। ਓਹੋ, ਇਹ ਤਾਂ ਮਤਲਬ ਟ੍ਰੈਫਿਕ ਵਾਲੇ ਏਰੀਏ 'ਚ ਵੜ ਗਏ ਆਪਾਂ, ਟ੍ਰੈਫਿਕ ਵਾਲੇ ਏਰੀਏ 'ਚ ਵੜ ਗਏ ਮਤਲਬ ਆਪਾਂ। ਜਿਵੇਂ ਆਪਣੇ ਲਾਹੌਰ ਤੇ ਅੰਮ੍ਰਿਤਸਰ ਦੇ ਵਿੱਚ ਬੱਸਾਂ ਚੱਲਦੀਆਂ ਨਾ, ਵੀ ਵਿਚਾਲੇ ਸੜਕ ਬੱਸਾਂ ਵਾਸਤੇ ਆ, ਇੱਥੇ ਵੀ ਉਵੇਂ ਚੱਲਦਾ ਆ। ਜਿਹੜੀ ਸੈਂਟਰ ਲਾਈਨ ਆ, ਇਹ ਇਕੱਲੀ ਬੱਸ ਜਾਊ ਇੱਥੋਂ ਦੀ, ਹੋਰ ਕੁਝ ਵੀ ਨਹੀਂ ਜਾਊ। ਖੈਰ ਉੱਦਾਂ ਲੋਕ ਤੋਰੀ ਤਾਂ ਫਿਰਦੇ ਹੈਗੇ, ਇੰਡੀਕੇਟਰ ਬਦਲਣਾ ਹੀ ਸੀ। ਤੇ ਲੋਕ ਤੋਰੀ ਤਾਂ ਫਿਰਦੇ ਆ, ਪਰ ਫਿਰ ਵੀ ਇਹ ਜਿਹੜੀ ਵਧੀਆ ਚੀਜ਼ ਆ ਬੱਸਾਂ ਵਾਸਤੇ ਬਣਾਈ ਆ, ਮਾੜੀ ਮੋਟੀ ਵੀ ਇਹਦੇ ਨਾਲ ਚਲੋ ਜਿੰਨੀ ਕੁ ਹੋ ਸਕਦੀ ਆ ਟ੍ਰੈਫਿਕ ਉਨੀ ਕੰਟਰੋਲ ਕਰਦੇ ਆ। ਪਰ ਇੱਥੇ ਸ਼ਹਿਰ ਦੇ ਵਿੱਚ ਚਾਰੇ ਪਾਸੇ ਜਿੱਥੇ ਵੀ ਨਿਗਾਹ ਮਾਰੇਗੇ, ਦਰਖਤਾਂ ਦੇ ਵਿੱਚ ਸਾਰੇ ਤੁਹਾਨੂੰ ਇਹ ਪਤੰਗ ਫਸੇ ਮਿਲਣਗੇ। ਬਹੁਤ ਪਤੰਗ ਚੜਾਉਂਦੇ ਆ ਬਾਈ ਗੁਜਰਾਤ ਦੇ ਲੋਕ। ਸੋ ਇੱਥੇ ਤਾਂ ਮਤਲਬ ਜਿਹੜੀ ਸਰਕਾਰ ਆ, ਉਹ ਮੂਹਰੇ ਤੁਸੀਂ ਦੇਖਿਆ ਹੋਣਗੀਆਂ ਮੋਟਰਸਾਈਕਲ ਜਿਹਦੇ ਮੂਹਰੇ ਸਰੀਆ ਜਿਹਾ ਲੱਗਿਆ ਹੋਇਆ, ਉਹ ਸਰੀਆ ਜਿਹਾ ਵੀ ਇੱਥੇ ਸਰਕਾਰ ਆਪ ਹੀ ਲਾ ਕੇ ਦਿੰਦੀ ਆ ਵੀ ਭਾਈ ਸਾਥੋਂ ਡੋਰਾਂ ਤਾਂ ਨਹੀਂ ਰੋਕੀ ਦੀਆਂ, ਨਾ ਪਤੰਗ ਚੜਾਉਣ ਨੂੰ ਰੋਕੀ ਦੀ ਆ, ਕਿਉਂਕਿ ਇਹ ਤਾਂ ਕਾਈਟ ਫੈਸਟੀਵਲ ਆਪ ਕਰਾਉਂਦੇ ਆ। ਆਪਣੇ ਵੀ ਖੈਰ ਇੱਕ ਵਾਰੀ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਜਿਹੜਾ ਨੇਪਰੇ ਨਹੀਂ ਚੜਿਆ। ਤੇਰੀ ਖੈਰ ਹੋ ਜੇ, ਇੰਨੀ ਜ਼ਿਆਦਾ ਟ੍ਰੈਫਿਕ। ਆਹ ਕਿਹੜੀ ਸਕੂਟਰੀ ਆ ਬਾਈ ਓਏ? ਹਾਂ, ਪੈਨੀਅਰ ਇਕੱਠੇ ਹੁੰਦੇ ਹੈਗੇ ਉਹ ਸਾਈਡਾਂ ਤੋਂ। ਵਾਹ, ਹਾਂ, ਸੀਟ ਵੀ ਖੁੱਲ੍ਹਦੀ ਆ। ਵਾਹ ਜੀ ਵਾਹ, ਇਹ ਭੈੜੀ ਚੀਜ਼ ਆ ਕਾਨਪੁਰ। ਉਹ ਵੀਰੇ, ਮੈਂ ਸਕੂਟਰੀ ਦੇਖਣੀ ਆ, ਹੋ ਜਾ ਪਾਸੇ। ਇਲੈਕਟ੍ਰਿਕ ਆ ਹਨਾ? ਹਾਂ, ਵਾਹ, ਮੂਹਰੇ ਟੋਕਰਾ ਵੀ, ਟੋਕਰੀ ਨਹੀਂ, ਟੋਕਰਾ ਲੱਗਿਆ ਹੋਇਆ। ਹਾਂ, ਓਹੋ, ਦੇਖਣ ਕਨੀ ਰਹਿ ਜੂ ਇਹ। ਆ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਆ, ਬਹੁਤ ਹੀ ਜ਼ਿਆਦਾ। ਜਿਹਨੂੰ ਅੰਨੀ ਟ੍ਰੈਫਿਕ ਕਹਿ ਦਿੰਦੇ ਆ ਨਾ ਆਪਾਂ, ਉਹ ਹਾਲ ਆਗਾ। ਬਹੁਤ ਸ਼ੁਕਰ ਹੈ ਕੱਲ ਪੂਰਾ ਦਿਨ ਤੁਰ ਕੇ ਸੀ, ਸੌਖੇ ਰਹੇ। ਮੈਂ ਕਹਿੰਦਾ ਅੱਜ ਤਾਂ ਸੁਬਹਾਨ ਅੱਲਾ ਵਾਲਾ ਕੰਮ ਹੋਇਆ ਪਿਆਗਾ। ਆਪਾਂ ਮੁੜਨਾ ਸੀ, ਅੱਛਾ ਅੱਗੇ ਮੁੜੂਗੀ ਬਾਈ। ਭਾਵੇਂ ਇਹਦੀ ਹੁਣ 1970 ਦੇ ਨੇੜੇ ਮੇਰੇ ਖਿਆਲ ਨਾਲ ਕੈਪੀਟਲ ਚੇਂਜ ਕਰਤੀ ਸੀ, ਉਹ ਸਾਰੀ ਜਿਹੜੀ ਹੁਣ ਗਾਂਧੀ ਨਗਰ ਆ ਗਈ। ਪਰ ਜਿੰਨੇ ਵੀ ਵੱਡੇ ਸਾਰੇ ਜਿਹੜੇ ਬੈਂਕਾਂ ਬੁੰਕਾਂ ਦੇ ਹੈੱਡ ਆਫਿਸ ਹੋ ਗਏ, ਹਾਈ ਕੋਰਟ ਹੋ ਗਈ, ਉਹ ਸਾਰਾ ਅਹਿਮਦਾਬਾਦ ਦੇ ਵਿੱਚ ਆ। ਆ ਜਿਹੜਾ ਹੁਣ ਲੰਘਿਆ ਇਹ ਰਿਜ਼ਰਵ ਬੈਂਕ ਆਫ ਇੰਡੀਆ ਦਾ, ਯਾਨੀ ਕਿ RBI ਕਹਿ ਦਿੰਦੇ ਸ਼ਾਰਟ 'ਚ ਜਿਹਨੂੰ ਆਪਾਂ, RBI ਦਾ ਆਫਿਸ ਸੀਗਾ ਤੇ ਬਾਕੀ ਸਾਰੀਆਂ ਬੈਂਕਾਂ ਦੇ ਜਿਹੜੇ ਆਫਿਸ ਆ ਉਹ ਮੇਨਲੀ ਇੱਥੇ ਹੀ ਨੇ। ਉਹ ਹੋ ਗਈ ਭਾਈ ਬੱਤੀ, ਚੱਲੋ ਤੁਰ ਪੋ, ਤੁਰ ਪੋ, ਤੁਰ ਪੋ, ਤੁਰ ਪੋ। ਹਜੇ 6 ਕਿਲੋਮੀਟਰ ਪਿਆ ਸਾਨੂੰ, ਪੌਣੇ ਘੰਟੇ ਤੋਂ ਉੱਤੇ ਹੋ ਗਿਆ ਤੁਰਿਆਂ ਨੂੰ, ਬਾਟ ਹੀ ਨਹੀਂ ਨਿਬੜ ਰਹੀ। ਦਿੱਲੀ ਵਾਲਾ ਹਾਲ ਹੀ ਹੈਗਾ ਇਹ ਵੀ। ਤੇ ਬਾਕੀ ਇਹੀ ਆ ਵੀ ਜਿੰਨੇ ਵੀ ਸਾਰੇ ਮੇਨਲੀ ਆਫਿਸ ਆ ਉਹ ਤਾਂ ਅਹਿਮਦਾਬਾਦ ਦੇ ਵਿੱਚ ਹੀ ਨੇ, ਤੇ ਬਸ ਜਿਹੜੀ ਨਾਂ ਦੀ ਕੈਪੀਟਲ ਆ ਉਹ ਹੁਣ ਗਾਂਧੀ ਨਗਰ ਆ ਗਿਆ ਇੱਥੋਂ ਦਾ। 2 ਸਕਿੰਟ, 1 ਸਕਿੰਟ, ਯੈਲੋ ਲਾਈਟ ਰਹਿ ਗਿਆ ਬਾਈ ਨਾਲ ਦਾ ਪਿੱਛੇ। ਬਹੁਤ ਲੰਮੀ ਟ੍ਰੈਫਿਕ ਲੰਘ ਕੇ ਆਖਰਕਾਰ ਆਪਾਂ ਪਹੁੰਚ ਗਏ ਆ ਜੀ। ਤੇ ਇਹ ਖੈਰ ਮੈਨੂੰ ਹੁਣ ਹਜੇ ਏਰੀਏ ਦਾ ਤਾਂ ਨਹੀਂ ਪਤਾ, ਰੁਕ ਕੇ ਦੇਖਦਾ ਮੈਂ ਕਿਹੜੇ ਏਰੀਏ ਦੇ ਵਿੱਚ ਆਪਾਂ ਆਏ ਆਂਗੇ। ਪਰ ਸਾਰਾ ਜਿਹੜਾ ਸਾਬਰਮਤੀ ਨਦੀ ਹੈਗੀ, ਉਹਨੂੰ ਲੰਘ ਕੇ ਇੱਧਰਲੇ ਪਾਸੇ ਆਉਣਾ ਪੈਂਦਾ ਆਪਾਂ ਨੂੰ। ਚਲੋ ਜੀ, ਚੌਂਕ ਨਵਾਂ ਬਣ ਰਿਹਾ ਹੈਗਾ ਹਜੇ, ਬੁੱਤਾਂ ਦੇ ਉੱਤੋਂ ਜਿਹੜੇ ਕੱਪੜੇ ਲਾਹੇ ਨਹੀਂ, ਸਟੈਚੂ ਲਗਾਏ ਜਾ ਰਹੇ ਆ ਨਾਲੇ। ਤੇ ਇਹ ਗੁਰਦੁਆਰਾ ਚੌਂਕ, ਠੀਕ ਆ ਭਾਈ। ਤੇ ਹੁਣ ਗੁਰਦੁਆਰਾ ਸਾਹਿਬ ਸਾਹਮਣੇ ਆ, ਦਰਸ਼ਨ ਹੋ ਰਹੇ ਆ ਤੇ ਪਰ ਮੋਟਰਸਾਈਕਲ ਕਿੱਥੇ ਚਲਾਈਏ, ਵੱਡੀ ਗੱਲ ਇਹ ਆ। ਲੰਘ ਜਾਓ ਵੀਰੇ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਥੱਲੇ ਪਰਾਂ ਲਾ ਆਉਂਦੇ ਆ ਹਨਾ, ਉਹ ਪਰਲੇ ਪਾਸੇ ਉਧਰ ਲਾ ਦਿੰਦੇ ਆ। ਉਹ ਰੋਕ ਕੇ ਵੀਰੇ, ਰੋਕ ਕੇ। ਹੈਗੀ ਆ? ਹਾਂ ਚੱਲ ਹੋ ਜਾ ਮਾੜਾ ਜਿਹਾ ਥੱਲੇ, ਮੈਂ ਘੁਮਾ ਲੈਣਾ ਫਿਰ। ਹਾਂਜੀ ਲੋ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਮੋਟਰਸਾਈਕਲ ਅੰਦਰ ਹੀ ਪਾਰਕਿੰਗ ਬਣੀ ਹੋਈ ਆ, ਪਾਰਕਿੰਗ ਦੇ ਵਿੱਚ ਆਪਾਂ ਮੋਟਰਸਾਈਕਲ ਲਾ ਦਈਏ। ਮੈਨੂੰ ਐਸੀ ਵਾਂ ਅੰਦਰ ਨਹੀਂ ਹੋਣੀ, ਪਰ ਹੈਗੀ ਆ ਜੀ ਪਾਰਕਿੰਗ। ਓਹੋ, ਬਹੁਤ ਲੰਬੀ ਟ੍ਰੈਫਿਕ, ਬਹੁਤ ਟ੍ਰੈਫਿਕ ਕਿਵੇਂ ਸੀ? ਬਹੁਤ ਬੁਰਾ ਹਾਲ ਆ। ਹੈਂ? ਹੱਥ ਲਾਲ ਹੋ ਗਏ ਉਹਦੇ ਟ੍ਰੈਫਿਕ 'ਚ। ਇੱਕ ਬਹੁਤ ਲੰਮੀ ਟ੍ਰੈਫਿਕ ਤੇ ਬਹੁਤ ਗੰਦੀ ਟ੍ਰੈਫਿਕ ਨੂੰ ਕ੍ਰਾਸ ਕਰਕੇ, ਪਾਰ ਕਰਕੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਇਧਰਲੇ ਪਿਛਲੇ ਪਾਸੇ ਦਰਸ਼ਨੀ ਡਿਉਢੀ ਦਾ ਗੇਟ ਆ ਜਾਂਦਾ, ਗੁਰਦੁਆਰਾ ਗੋਬਿੰਦ ਧਾਮ। ਇਹ ਜਿੰਨੇ ਵੀ ਅਹਿਮਦਾਬਾਦ ਦੇ ਵਿੱਚ ਸਥਾਨ ਨੇ ਨਾ, ਕੋਈ ਵੀ ਇਤਿਹਾਸਿਕ ਸਥਾਨ ਅਹਿਮਦਾਬਾਦ ਦੇ ਵਿੱਚ ਨਹੀਂ ਆ। 12 ਗੁਰਦੁਆਰੇ ਨੇ ਟੋਟਲ ਅਹਿਮਦਾਬਾਦ ਦੇ ਵਿੱਚ, 12 ਦੇ 12 ਜਿਹੜੇ ਗੁਰਦੁਆਰਾ ਸਾਹਿਬ ਨੇ ਉਹ ਸਿੰਘ ਸਭਾ ਗੁਰਦੁਆਰਾ ਸਾਹਿਬ ਨੇ। ਸਭ ਤੋਂ ਜਿਹੜਾ ਵੱਡਾ ਸਥਾਨ ਹੈਗਾ ਉਹ ਬਣਿਆ ਹੋਇਆ ਇਹੀ ਹੈਗਾ, ਗੁਰਦੁਆਰਾ ਗੋਬਿੰਦ ਧਾਮ। ਗੂਗਲ ਤੇ ਸਰਚ ਕਰੋਗੇ, ਉਹ ਕੋਆਰਡੀਨੇਟ ਤੁਹਾਨੂੰ ਇਹਦੀ ਲੋਕੇਸ਼ਨ ਦੇ ਮਿਲ ਜਾਣਗੇ ਵੀ ਕਿੱਥੇ ਜਾਣਾ। ਖੈਰ ਕਿਉਂਕਿ ਮੈਨੂੰ ਏਰੀਏ ਦਾ ਬਹੁਤਾ ਮੈਂ ਵਾਕਫ ਹੈ ਨਹੀਂ, ਬਾਕੀ ਅਹਿਮਦਾਬਾਦ ਤੋਂ ਰਹਿਣ ਵਾਲੇ ਆ ਜਿਹੜੇ ਉਹ ਕਮੈਂਟ ਕਰ ਦੇਣਗੇ, ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਇਹ ਲੋਕੇਸ਼ਨ ਕੀ ਪੈ ਜਾਂਦੀ ਹੈਗੀ। ਲੰਘ ਜਾਓ ਵੀਰੇ, ਲੰਘ ਜਾਓ, ਲੰਘ ਜਾਓ, ਲੰਘ ਜਾਓ। ਤੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਵਿੱਚ ਜੇ ਰੁਕਣ ਦੇ ਪ੍ਰਬੰਧ ਆ ਤਾਂ ਉਹ ਇਕੱਲਾ ਹਾਲ ਦੇ ਵਿੱਚ ਹੈਗਾ ਤੇ ਰੂਮਸ ਵਗੈਰਾ ਨਹੀਂ ਆ। ਜਿਹੜੇ ਇੱਥੇ ਗ੍ਰੰਥੀ ਸਿੰਘ ਆ ਉਹਨਾਂ ਨੂੰ ਪੁੱਛਿਆ ਸੀ ਮੈਂ, ਤੇ ਰੂਮ ਵਗੈਰਾ ਇੱਥੇ ਨਹੀਂ ਆ। ਜਿੰਨਾ ਵੀ ਪ੍ਰਬੰਧ ਉਹ ਸਾਰਾ ਜਿਹੜਾ ਹਾਲ ਦੇ ਵਿੱਚ ਆ, ਜੇ ਹਾਲ 'ਚ ਕੋਈ ਰੁਕਣਾ ਚਾਹੁੰਦਾ ਤਾਂ ਉਹ ਰੁਕ ਸਕਦਾ ਗਾ। ਬਾਕੀ ਸਥਾਨਾਂ ਬਾਰੇ ਹਜੇ ਮੈਨੂੰ ਇੰਨੀ ਕੋਈ ਜਾਣਕਾਰੀ ਹੈ ਨਹੀਂ, ਪਰ ਮੈਂ ਫਿਰ ਵੀ ਪੁੱਛਿਆ ਸੀਗਾ ਜਿਹੜੇ ਗ੍ਰੰਥੀ ਸਿੰਘ ਇੱਥੇ ਸੇਵਾ ਨਿਭਾ ਰਹੇ ਆ, ਉਹ ਕਹਿੰਦੇ ਵੀ ਬਸ ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੇ ਪ੍ਰਬੰਧ ਹੈਗਾ, ਇਕੱਲਾ ਹਾਲ ਹੀ ਹੈਗਾ, ਕਮਰੇ ਵਾਲੀ ਫੈਸਿਲਿਟੀ ਕਿਤੇ ਵੀ ਹੈ ਨਹੀਂ ਗੀ। ਬਹੁਤ ਸੁੰਦਰ ਸਥਾਨ ਬਣਿਆ ਵਾ ਦਰਬਾਰ ਸਾਹਿਬ, ਬਹੁਤ ਮਤਲਬ ਅੰਦਰ ਵਧੀਆ ਝੂਮਰ ਵਗੈਰਾ ਲੱਗੇ ਹੋਏ, ਗੁਰੂ ਮਹਾਰਾਜ ਦਾ ਪ੍ਰਕਾਸ਼ ਆ, ਰਮਣੀਕ ਜਿਹਾ ਸਥਾਨ ਹੈਗਾ। ਤੇ ਇਸ ਸਥਾਨ ਦਾ ਆਪਾਂ ਦਰਸ਼ਨ ਮੇਲਾ ਕਰਨ ਆਏ ਸੀ, ਹੁਣ ਮੱਥਾ ਆਪਾਂ ਟੇਕ ਲਿਆ ਤੇ ਇੱਥੋਂ ਮੱਥਾ ਟੇਕਣ ਤੋਂ ਬਾਅਦ ਬਸ ਹੁਣ ਆਪਾਂ ਅੱਗੇ ਚੱਲਦੇ ਆ। ਅੱਜ ਤਨਵੀਰ ਦੀ ਫਲਾਈਟ ਆ, ਸੋ ਤਨਵੀਰ ਨੂੰ ਫਲਾਈਟ ਚੜਾਉਣਾ।
ਹਾਂਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਪਏ। ਹੁਣ ਸਭ ਤੋਂ ਪਹਿਲਾਂ ਜਿਹੜਾ ਜਾਣਾ ਆਪਾਂ ਉਹ ਹੀਰੋ ਦੇ ਸ਼ੋਰੂਮ 'ਚ ਜਾਣਾਗਾ। ਸਰਵਿਸ ਕਰਵਾਉਣੀ ਆ ਮਨਪ੍ਰੀਤ ਸਿੰਘ ਦੇ ਮੋਟਰਸਾਈਕਲ ਦੀ। ਕਿੱਧਰ ਜਾਣਾ ਬਾਈ ਓਏ? ਹੈਂ, ਕਰੀ ਕਲਿੱਕ ਮਾੜਾ ਜਿਹਾ। ਇੱਧਰ ਹੀ ਜਾਣ ਨੂੰ ਕਹਿ ਰਿਹਾ ਮੇਰੇ ਖਿਆਲ ਨਾਲ ਤਾਂ। ਕੀ ਕਹਿ ਰਿਹਾ ਇਹ? ਪਿੱਛੇ ਨੂੰ ਹੀ ਕਹਿ ਰਿਹਾ, ਪਰ ਇਹ ਦਿਖਾ ਤਾਂ ਟ੍ਰਿਪਲ ਰੋਡ ਰਿਹਾ ਨਾ, ਰੋਡ ਤਾਂ ਫਿਰ ਆਹੀ ਹੈਗਾ। ਇਹ ਉਹ ਵੀਰੇ ਵੀਰੇ ਵੀਰੇ, ਇੱਧਰ ਹੀ ਆ। ਦੇਖਣ ਦੇ ਵਿੱਚ ਐ ਲੱਗ ਰਿਹਾ ਥੱਲੇ ਕੋਈ ਨਹਿਰ ਨੂਰ ਨਿਕਲ ਰਹੀ ਹੋਣੀ ਆ, ਪਰ ਥੱਲੇ ਟ੍ਰੈਫਿਕ ਚੱਲ ਰਹੀ ਹੈ, ਇੱਕ ਹੋਰ ਰੋਡ ਚੱਲ ਰਿਹਾ ਨਾਲ ਨਾਲ। ਇਹ ਬੜਾ ਵਧੀਆ ਇੱਥੇ। ਚਲੋ ਜੀ, ਹੋ ਗਏ ਗੂਗਲ ਬਾਈ ਹੋਰ ਵੀ ਸਿੱਧੇ। ਜਿੰਨਾ ਵੀ ਸਾਰਾ ਇਹ ਏਰੀਆ ਗਾ ਅੱਗੇ ਆਪਾਂ ਹੁਣ ਲੰਘੇ ਆ ਹਨਾ, ਅਹਿਮਦਾਬਾਦ ਦੇ ਵਿੱਚ ਆਪਾਂ ਸਾਰਾ ਜਿਹੜਾ ਇਹ ਵੱਖ-ਵੱਖ ਤਰ੍ਹਾਂ ਦੀ ਚੀਜ਼ਾਂ ਦੇਖੀਆਂ। ਪਿੱਛੇ ਜਿਹੜੇ ਸੀ ਕੱਲ ਉਹ ਵੱਡੇ ਸ਼ਾਪਿੰਗ ਮਾਲ ਵਗੈਰਾ ਸੀ, ਤੇ ਹੁਣ ਅੱਜ ਜਿਹੜੇ ਪਾਸੇ ਇਹ ਆ ਗਏ, ਇਹ ਸਾਰੇ ਜਿੰਨੇ ਬਣੇ ਹੋਏ ਆ ਉਹ ਬਿਜ਼ਨਸ ਟਾਵਰ ਆ ਗਏ। ਟਰਾਈ ਸਿਟੀ ਦਾ ਸਾਰਾ ਏਰੀਆ ਆ ਗਿਆ ਜਿਹੜੇ ਵਾਲੇ ਪਾਸੇ ਹੋਣਾ। ਅੱਗੇ ਜਾ ਕੇ ਇਹਨੇ ਸਾਰਾ ਜਿਹੜਾ ਬਾਹਰੇ ਬਾਹਰ ਰਿੰਗ ਰੋਡ ਨਿਕਲਦਾ ਹੈ ਸ਼ਹਿਰ ਦਾ, ਉਧਰ ਨੂੰ ਲੈ ਜਾਣਾਗਾ। ਤੇ ਹਜੇ ਸਰਵਿਸ ਸੈਂਟਰ ਆਪਾਂ ਨੂੰ ਪਿਆ ਗਾ ਜੀ 1.5 ਕਿਲੋਮੀਟਰ ਪੂਰਾ, ਪਰ ਟ੍ਰੈਫਿਕ ਜਿੱਥੇ ਵੀ ਜਾਓ ਇੱਥੇ ਬਹੁਤ ਜ਼ਿਆਦਾ। ਆਏ ਹਾਏ ਹਾਏ, ਅੱਜ ਤਾਂ ਮੱਤ ਮਾਰਤੀ ਟ੍ਰੈਫਿਕ ਨੇ। ਉੱਤੋਂ ਟ੍ਰੈਫਿਕ ਰੂਲ ਵੀ ਇੱਥੇ ਬਹੁਤ ਤਕੜੇ ਹੈਗੇ, ਹੈਲਮਟ ਨਾ ਕਿਸੇ ਨੂੰ ਹੈਲਮਟ ਦਾ ਡਰ, ਨਾ ਟ੍ਰਿਪਲਿੰਗ ਦਾ ਡਰ, ਬਸ ਤੁਸੀਂ ਕਹਿੰਦੇ ਲਾਈਟਾਂ ਕ੍ਰਾਸ ਨਾ ਕਰੋ। ਕੰਸਟਰਕਸ਼ਨ ਵੱਡੇ ਲੈਵਲ ਤੇ ਚੱਲੀ ਪਈ ਹੈਗੀ, ਬਹੁਤ ਵੱਡੇ ਵੱਡੇ ਜਿਹੜੇ ਟਾਵਰ ਆ, ਨਵੇਂ ਬਿਜ਼ਨਸ ਟਾਵਰ ਆ, ਉਹ ਬਣੀ ਜਾਂਦੇ ਹੈਗੇ। ਆਖਰਕਾਰ ਇੱਕ ਸਾਰਾ ਸ਼ਹਿਰ ਅਹਿਮਦਾਬਾਦ ਲੰਘ ਕੇ ਆਪਾਂ ਹੀਰੋ ਏਜੰਸੀ ਕੋਲੇ ਪਹੁੰਚ ਚੁੱਕੇ ਹੈਗੇ। ਮੋਟਰਸਾਈਕਲ ਆਪਣਾ ਹੀ ਮੈਂ ਅੱਜ ਦੇਖਿਆ, ਪਹਿਲਾਂ ਮੈਨੂੰ ਇਹ ਸੀ ਹਜੇ ਹੈ ਨਹੀਂ ਸਰਵਿਸ, 500 ਕਿਲੋਮੀਟਰ ਹੀ ਰਹਿ ਗਿਆ ਇਹਦਾ ਵੀ ਚੱਲਣ 'ਚ। 500 ਕਿਲੋਮੀਟਰ ਬਾਅਦ ਇਹ ਵੀ ਸਰਵਿਸ ਭਾਲ ਜੂ ਵੀ ਚਲੋ ਇੰਨੇ ਨਾਲ ਆਪਾਂ ਸੂਰਤ ਸੂਰਤ ਦੇ ਨੇੜੇ ਕਿਤੇ ਲੱਗ ਜਾਂਗੇ। ਤੇ ਪਰ ਆਪਾਂ ਹੁਣ ਆਪਣੇ ਵਾਲਾ ਬਾਹਰੇ ਲਾਉਂਦੇ ਆ, ਬਾਈ ਵਾਲਾ ਮੋਟਰਸਾਈਕਲ ਅੰਦਰ ਲੰਘਾ ਕੇ ਉਹਦੀ ਸਰਵਿਸ ਕਰਾਈਏ ਟਾਈਮ ਨਾਲ, ਕਿਉਂਕਿ ਸਰਵਿਸ ਜੇ ਲੇਟ ਹੁੰਦੀ ਆ ਨਾ ਜਦੋਂ, ਫੇਰ ਉਦੋਂ ਡਿੱਗ ਜਾਂਦਾ ਸਾਰਾ ਕੁਝ, ਐਵਰੇਜ ਵਗੈਰਾ ਵੀ ਘਟਾ ਜਾਂਦੇ ਆ ਮੋਟਰਸਾਈਕਲ ਸਾਰਾ ਕੁਝ। ਤੇ ਨਵੇਂ ਐਕਸਪਲਸ ਵਗੈਰਾ ਖੜਿਆ, ਉਹ ਵੀ ਦੇਖ ਹੀ ਲਈ ਆਪਾਂ ਲੱਗਦੇ ਹੱਥ। ਇਹ ਤੇ ਬੈਠੀ ਆ ਕੇ ਦੁਬਾਰੇ, ਉਹ ਤੇ ਆ ਕੇ ਬੈਠੀ ਦੁਬਾਰੇ। ਮਨਪ੍ਰੀਤ ਨੂੰ ਬਿਠਾਤਾ ਸੀ ਇਹਦੇ ਤੇ, ਬਾਈ ਦੇ ਪੈਰ ਹਵਾ 'ਚ ਰਹਿ ਗਏ। ਆਹ ਬਣਿਆ ਵੀਰੇ ਤੁਹਾਡੇ ਵਾਸਤੇ।
ਉੱਤੇ ਵੀ ਨਹੀਂ ਲੱਗਦੇ।
ਨਾ, ਇਹ ਵੀ ਨਹੀਂ, ਅੱਡੀ ਲੱਗਣੀ ਚਾਹੀਦੀ ਹੁੰਦੀ ਆ ਬੰਦੇ ਦੀ ਸਹੀ ਰਾਈਡ ਵਾਸਤੇ।
178।
ਠੀਕ ਹੈ, ਹਾਂ, 178, 179 ਔਨ ਰੋਡ। ਠੀਕ ਹੈ ਜੀ।
ਸ਼ਾਮ ਦੇ 6:30 ਵਜੇ ਦਾ ਹੋ ਗਿਆ ਤੇ ਅਸੀਂ ਵਾਪਸ ਆਪਦੇ ਹੋਟਲ ਦੇ ਕਮਰੇ 'ਚ ਆ ਗਏ ਸੀ। ਇਹ ਸਾਡਾ ਕਮਰਾ ਅੱਜ ਇੱਕ ਦਿਨ ਵਾਸਤੇ ਹੋਰ ਲੈ ਲਿਆ। ਪਹਿਲਾਂ ਇਹ ਸੀਗਾ ਵੀ ਸ਼ਾਇਦ ਅਸੀਂ ਇੱਥੋਂ ਨਿਕਲ ਜਾਂਗੇ, ਪਰ ਸ਼ਹਿਰ ਦੇਖਣ ਦੇ ਵਿੱਚ ਐਡਾ ਕੁ ਵੱਡਾ ਗਾ ਵੀ ਇੱਥੋਂ ਨਿਕਲਣਾ ਸੌਖਾ ਨਹੀਂ ਹੈਗਾ। ਕਮਰੇ ਦੇ ਵਿੱਚ ਆਉਣ ਦਾ ਦਿਨ ਖੜ੍ਹੇ ਕਾਰਨ ਇਹ ਬਣ ਗਿਆ ਵੀ 6:30 ਤਾਂ ਹਜੇ ਦਿਨ ਖੜ੍ਹਾ, 7:30 ਵਜੇ ਸ਼ਾਮ ਰਾਤ ਹੁੰਦੀ ਆ ਵਧੀਆ। ਤੇ ਤਨਵੀਰ ਦਾ ਬੈਗ ਪੈਕ ਹੋ ਗਿਆ ਕਿਉਂਕਿ ਬਾਈ ਨੇ ਜਾਣਾ ਪਿੰਡ। ਤੇ ਹੁਣ ਇੱਥੋਂ ਹੈਗੀ ਆ ਫਲਾਈਟ, 9:30 ਵਜੇ ਦੀ ਫਲਾਈਟ ਆ। 3 ਘੰਟੇ ਪਹਿਲਾਂ ਚੈੱਕ ਇਨ ਕਰਨਾ ਪੈਂਦਾ, 2 ਘੰਟੇ ਤਾਂ ਕਰਨਾ ਹੀ ਪੈਂਦਾ ਗਾ, ਹਨਾ। ਬੋਰਡਿੰਗ ਪਾਸ ਵਗੈਰਾ ਅਸੀਂ ਆਨਲਾਈਨ ਕੱਢ ਲਿਆ। ਤੇ ਇਹ ਸਾਡਾ ਕਮਰੇ 'ਚ ਪਾਇਆ ਹੋਇਆ ਸਾਰਾ ਖਲਾਰਾ ਗਾ, ਸਮਾਨ ਸਾਰਾ ਇੱਧਰ ਖਿਲਰਿਆ ਪਿਆ। ਆਹ ਆਪਣਾ ਮੈਟ੍ਰਿਕਸ ਆ ਤੇ ਉਹ ਉੱਧਰ ਸਾਰਾ ਮੇਰਾ ਇਹ ਸਮਾਨ ਖਿਲਰਿਆ ਪਿਆ। ਹੁਣ ਅਸੀਂ ਏਅਰਪੋਰਟ ਵੱਲ ਚੱਲੇ ਹਾਂ। ਏਅਰਪੋਰਟ ਤੇ ਚੱਲ ਕੇ ਤੁਹਾਨੂੰ ਇੱਥੋਂ ਦੇ ਏਅਰਪੋਰਟ ਦਾ ਝਾਕਾ ਵੀ ਦਿਖਾ ਦਈਏ।
ਉੱਤੇ ਵਾਲੀ ਆ।
ਹਾਂ, ਵਾਹ, ਕਿੰਨੀ ਸੋਹਣੀ ਆ। ਲਓ ਜੀ, ਸ਼ਾਮ ਦਾ ਟਾਈਮ ਆ, ਅਸੀਂ ਨਿਕਲ ਪਏ ਏਅਰਪੋਰਟ ਨੂੰ ਤੇ ਤਹਾਂ ਇਹ ਆਪਦਾ ਏਅਰਪੋਰਟ ਬਣਾਈ ਫਿਰਦੀਆਂ ਨੇ। ਓ ਹੋ ਹੋ ਬਾਈ, ਕਿਆ ਹਸੀਨ ਮੰਜ਼ਰ ਆ ਇਹ। ਓ ਬਾਈ ਬਾਈ ਬਾਈ, ਐਡਾ ਤਕੜਾ ਝਾਕਾ, ਮੈਨੂੰ ਲੱਗਦਾ ਇਹ ਮੋਟਰਸਾਈਕਲ ਮਰਵਾਉਣੀ ਆ ਮੇਥੋਂ ਕਿਸੇ ਚ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਚਾਚਾ, ਆ ਜਾ। ਫੇਰ ਆ ਗਈਆਂ। ਓ ਵਾਹ, ਕਿਆ ਬਾਤ ਹੈ ਜੀ। ਐਂ ਕੁਦਰਤ ਆਪਦਾ ਰੰਗ ਦਿਖਾ ਦਿੰਦੀ ਆ ਕਦੇ ਕਦੇ ਸੋਹਣਾ ਜਿਹਾ। ਮੈਪ ਸੀ ਕਿਹੜੇ ਬਾਜ਼ਾਰ ਚ ਵਾੜ ਤੇ, ਵੱਡਾ ਰੋਡ ਜਾਂਦਾ ਨਹੀਂ ਸੀ ਕੋਈ? ਜਾਂਦਾ ਤਾਂ ਸੀ, ਮੈਪ ਦੇ ਥੋੜਾ ਜਿਹਾ ਕਦੇ ਕਦੇ ਲੂਰੀ ਉੱਠ ਖੜਦੀ ਹੈਗੀ। ਵੀ ਮੈਂ ਤੁਹਾਨੂੰ ਟ੍ਰੈਫਿਕ ਦਾ ਮਾਹੌਲ ਦਿਖਾਉਣਾ ਆ। ਵੱਡਾ ਰੋਡ ਪਰਾਂ ਸੀਗਾ, ਲਾਲ ਹੋਇਆ ਪਿਆ ਪਰ ਉਹ ਜਮੀ ਆ ਵੀ ਲਾਲ ਹੀ ਆ। ਰੋਡ ਤੇ ਜਾਂਦੇ ਨੇ। ਉਹ ਸਾਹਮਣੇ ਜਿਹੜੀ 1786 ਨੰਬਰ ਗੱਡੀ ਆਹ ਜਾ ਰਹੀ ਆ ਨਾ ਮੂਹਰੇ, ਸਪੈਸ਼ਲ ਆ ਇੱਥੇ ਇਹ, ਕਿਉਂਕਿ ਬਾਈ ਹਜੇ ਨਾ ਇੱਥੇ ਜਿੱਦੇ ਦੇ ਅਸੀਂ ਵੜੇ ਆ ਪਹਿਲੀ ਅਲਟੋ ਗੱਡੀ ਦੇਖੀ ਆ। ਇੰਨੀ ਕੁ ਘੱਟ ਆ ਗੁਜਰਾਤ ਦੇ ਵਿੱਚ ਅਲਟੋ, ਗੱਲਾਂ ਹੀ ਛੱਡ ਦੋ। ਇਹ ਪਤਾ ਨਹੀਂ ਕਿੰਨੇ ਕੁ ਦਿਨਾਂ ਬਾਅਦ ਸਾਨੂੰ ਇੱਥੇ ਗੱਡੀ ਦਿਖੀ ਆ। ਸਪੈਸ਼ਲੀ ਅਹਿਮਦਾਬਾਦ ਦੇ ਵਿੱਚ ਤਾਂ ਇਹ ਜਮੀ ਪਹਿਲੀ ਗੱਡੀ ਆ। ਪਿੱਛੇ ਵੀ ਜੇ ਦੇਖੀਏ ਤਾਂ ਟਾਟਾ ਸਭ ਤੋਂ ਵੱਧ ਇੱਥੇ ਵਿਕੀ ਹੋਈ ਆ, ਬਾਕੀ ਗੱਡੀਆਂ ਹੈਗੀਆਂ ਪਰ ਅਲਟੋ ਇੱਥੇ ਜਮੀ ਹੀ ਨਹੀਂ, ਪਤਾ ਨਹੀਂ ਕੀ ਚੱਕਰ ਆ। ਲੰਘ ਗਈ ਖੈਰ ਅਲਟੋ, ਇਹ ਵੀ ਟਾਵੇਂ ਟੱਲੇ ਦਰਸ਼ਨ ਵਾਲਾ ਕੰਮ ਹੋਇਆ ਪਿਆ ਸੀ ਅਲਟੋ ਦਾ ਵੀ।
40 40 ਮਿੰਟਾਂ 'ਚ ਉਹ ਯਾਰ ਮੈਨੂੰ ਤਾਂ ਪਤਾ ਨਹੀਂ।
ਪਹੁੰਚ ਗਏ ਆਪਾਂ ਸਰਦਾਰ ਵੱਲਭ ਭਾਈ ਪਟੇਲ ਇੰਟਰਨੈਸ਼ਨਲ ਏਅਰਪੋਰਟ ਤੇ। ਪਾਰਕਿੰਗ ਇੱਧਰ ਬਣੀ ਹੋਈ ਆ, ਉਹ ਉੱਧਰ ਮੋਟਰਸਾਈਕਲ ਖੜ੍ਹਦੇ ਆ ਸਾਰੇ। ਖੈਰ ਇਹ ਵਧੀਆ ਟਰਮੀਨਲ 1 ਤੇ ਆ ਖੈਰ ਫਲਾਈਟ ਤਾਂ, ਤੇ ਨੇੜੇ ਆ ਜਾਂਦਾ ਬੰਦਾ। ਸੋਹਣਾ ਬਣਿਆ ਹੋਇਆ ਏਅਰਪੋਰਟ ਆ ਪਿੱਛੇ, ਪਰ ਟ੍ਰੈਫਿਕ ਅੱਜ ਫੇਰ ਜਿਵੇਂ ਜਿਵੇਂ ਸ਼ਾਮ ਵਧੀ ਜਾਂਦੀ ਆ ਸ਼ਹਿਰ ਦੇ ਵਿੱਚ ਟ੍ਰੈਫਿਕ ਵਧੀ ਜਾਂਦੀ ਆ, ਬਹੁਤ ਹੀ ਜ਼ਿਆਦਾ ਟ੍ਰੈਫਿਕ ਆ ਗਈ। ਆਹੀ ਆ ਬਾਈ ਇੱਧਰਲਾ।
ਹੋਣਾ ਤਾਂ ਆਹੀ ਚਾਹੀਦਾ। ਆਹ ਸੋਹਣੀਆਂ ਬਣਾਈਆਂ ਹਨ ਨਾ ਛਤਰੀਆਂ ਜਿਹੀਆਂ ਹਰੇਕ ਜਗ੍ਹਾ ਤੇ ਇਹਨਾਂ ਨੇ।
ਸੋਹਣਾ ਬਣਾਇਆ ਹੋਇਆ।
ਸੋਹਣਾ ਬਣਾਇਆ ਹੋਇਆ।
ਇਹ ਡੋਮੈਸਟਿਕ ਨਾਲੇ ਇੰਟਰਨੈਸ਼ਨਲ ਤਾਂ
ਇੰਟਰਨੈਸ਼ਨਲ ਇਦੂੰ ਘੈਂਟ ਹੋਊਗਾ, ਇਹ ਡੋਮੈਸਟਿਕ ਆ ਗਿਆ।
ਉਹ ਦੂਜਾ ਟਰਮੀਨਲ।
ਟਰਮੀਨਲ 1 ਦਾ ਬਾਈ ਡਿਪਾਰਚਰ ਦਾ ਤਾਂ ਇੱਧਰ ਲੱਗਿਆ ਪਿਆ। ਦੇਖੋ ਬਾਈ, ਐ ਨਜ਼ਾਰਾ ਹੈਗਾ ਵੱਲਭ ਭਾਈ ਪਟੇਲ ਇੰਟਰਨੈਸ਼ਨਲ ਏਅਰਪੋਰਟ ਦਾ। ਗੱਡੀਆਂ ਦੇ ਆਉਣ ਦੇ ਵੀ ਸਾਰੇ ਜਿਹੜੇ ਉਹ ਲੱਗੇ ਹੋਏ ਵੀ ਉਬਰ 3, ਉਬਰ ਦੀ ਪਾਰਕਿੰਗ ਆ ਸਾਰੀ ਆ ਟੈਕਸੀਆਂ ਦੀ। ਆਹ ਸਾਰਾ ਜਿਹੜਾ ਨਜ਼ਾਰਾ, ਉਹ ਕਿਵੇਂ ਧੂੰਆਂ ਹੀ ਧੂੰਆਂ ਜਿਹਾ ਹੋ ਗਿਆ ਇੱਥੇ, ਹੈਂ?
ਉਹ ਰਿਕਸ਼ਾ।
ਰਿਕਸ਼ੇ ਆ, ਖਾਸਾ ਹੀ ਧੂੰਆਂ ਜਿਹਾ ਹੋਇਆ ਪਿਆ। ਸੋਹਣਾ ਬਣਿਆ ਹੋਇਆ ਯਾਰ ਆ ਤਾਂ। ਆਹ ਟਰਮੀਨਲ 2 ਆ ਗਿਆ ਬਾਈ। ਮੈਨੂੰ ਏਅਰਪੋਰਟ ਬਹੁਤ ਸੋਹਣਾ ਲੱਗਿਆ। ਦਿੱਲੀ ਵਾਲੇ ਨਾਲੋਂ ਤਾਂ ਬਾਹਲਾ ਵਧੀਆ ਬਣਿਆ ਹੋਇਆ। ਉਹ ਉੱਧਰ ਸਾਰੇ ਪੀਜ਼ਾ ਹੱਟ ਵਗੈਰਾ ਬਾਹਰੇ ਆ ਵੀ ਉੱਥੇ ਹੁਣ ਬੰਦਾ 5-5 ਘੰਟੇ ਕਈ ਵਾਰ ਫਲਾਈਟ ਜੇ ਨਹੀਂ ਹੁੰਦੀ ਹੈ ਨਾ, ਪਹਿਲਾਂ ਵਗ ਜਾਂਦਾ ਆਪਣੇ ਵਰਗਾ ਟ੍ਰੇਨ ਟਰੂਨ ਤੇ ਜਾਣ ਵਾਲਾ। ਬੈਠਣ ਨੂੰ ਵਧੀਆ ਬਣਿਆ ਹੋਇਆ ਤਾਂ, ਖੁੱਲ੍ਹਾ ਡੁੱਲਾ ਜਿਹਾ ਏਅਰਪੋਰਟ ਆ, ਸੋਹਣਾ ਬਣਿਆ ਹੋਇਆ ਇਹ ਤਾਂ। ਡੋਮੈਸਟਿਕ ਇੰਟਰਨੈਸ਼ਨਲ ਤਾਂ ਇਦੂੰ ਵੀ ਘੈਂਟ ਹੋਊਗਾ। ਚਲੋ ਬਾਈ, ਚਲੋ ਚੰਗੋ ਜੀ ਫਿਰ, ਹੈਂ, ਮਿਲਦੇ ਆ 2 ਮਹੀਨੇ ਬਾਅਦ। ਠੀਕ ਹੈ ਬਾਈ। ਹੈਂ ਜੀ, ਹਾਂ, ਦੁਬਾਰੇ ਆ ਜਦ ਫੋਨ। ਹਾਂਜੀ, ਹਾਂਜੀ। ਚਲੋ ਬਾਈ, ਤਨਵੀਰ ਸਿੰਘ ਚੱਲਿਆ। ਹੁਣ ਮੈਂ ਇਕੱਲਾ ਰਹਿ ਜਾਣਾ ਯਾਰ ਮੋਟਰਸਾਈਕਲ ਤੇ। ਪਿੱਛੇ ਬੈਠਾ ਤੇ ਨਾ ਮੈਂ ਗੱਲਾਂ ਮਾਰੀ ਜਾਂਦਾ ਸੀ ਵਧੀਆ। ਭਾਵੇਂ ਵੀਡੀਓ ਦੇ ਵਿੱਚ ਅਸੀਂ ਕਦੇ ਆਏ ਨਹੀਂ। ਅਸਲ ਦੇ ਵਿੱਚ ਸਾਡਾ ਕੀ ਹੁੰਦਾ ਨਾ, ਸਾਡਾ ਦੋਨਾਂ ਦਾ ਮਤਲਬ ਤਰੀਕਾ ਇਹੀ ਆ ਬਚਪਨ ਤੋਂ, ਕਿਉਂਕਿ ਅਸੀਂ ਇਕੱਠੇ ਹੀ ਆਂਗੇ। ਡੇਟ ਆਫ ਬਰਥ ਈਅਰ ਵੀ ਸਾਡਾ ਇੱਕੋ ਹੀ ਹੈਗਾ, ਲਿਹਾਜ਼ੀ ਵੀ ਆ, ਤੇ ਬਾਕੀ ਅਸੀਂ ਘਰਾਂ ਚੋਂ ਭਾਈ ਸਕੇ ਆਂਗੇ। ਤੇ ਇਹ ਚੀਜ਼ ਆ ਵੀ ਅਸੀਂ ਦੋਨੇ ਜੇ ਇਕੱਠੇ ਹੀ ਬੈਠੇ ਹੁੰਦੇ ਆ ਨਾ, ਤਾਂ ਬਹੁਤੀ ਗੱਲ ਵੀ ਨਹੀਂ ਕਰਦੇ ਆਪਸ 'ਚ, ਫਿਰ ਵੀ ਪਰ ਸਾਡੀ ਲਿਹਾਜ਼ ਪੱਕੀ ਹੈਗੀ। ਉਹ ਚੀਜ਼ ਆ ਵੀ ਕਈ ਵਾਰ ਕਹਿ ਦਿੰਦੇ ਸੀ ਵੀ ਤਨਵੀਰ ਬੋਲਦਾ ਘੱਟ ਹੈਗਾ ਹਨਾ ਵੀਡੀਓ ਦੇ ਵਿੱਚ। ਤੋਂ ਹਰੇਕ ਕਿਸੇ ਦਾ ਆਪਦਾ ਆਪਦਾ ਸੁਭਾਅ ਹੁੰਦਾ ਗਾ। ਆਫ the camera ਬਹੁਤ ਖੁੱਲ੍ਹ ਕੇ ਗੱਲਾਂ ਕਰਦੇ ਸੀ ਅਸੀਂ, ਔਨ the camera ਥੋੜ੍ਹਾ ਘੱਟ ਕਨਵਰਸੇਸ਼ਨ ਹੁੰਦੀ ਸੀ। ਹੁਣ ਤਨਵੀਰ ਸਿੰਘ ਚੱਲ ਗਿਆ, ਮੈਨੂੰ ਵੀ ਮੋਟਰਸਾਈਕਲ ਤੇ ਕਈ ਦਿਨ ਤਾਂ ਜਿਵੇਂ ਹੁੰਦਾ ਨਹੀਂ ਔੜਕਾ ਜਿਹਾ ਆਊਗਾ ਤੇ ਵੀ ਇਕੱਲੇ ਆ, ਇਕੱਲੇ ਬੋਲੀ ਜਾਂਦੇ ਆ। ਸੋ ਇਹ ਚੱਕਰ ਸੀਗਾ ਵੀ ਘਰੇ ਕੰਮ ਸੀ ਬਾਈ ਨੂੰ ਤੇ ਜਾਣਾ ਜ਼ਰੂਰੀ ਸੀਗਾ, ਉਹ ਕਰਕੇ ਤਨਵੀਰ ਗਿਆ। ਇਹ ਸਾਰਾ ਜਿਹੜਾ ਅਹਿਮਦਾਬਾਦ ਦਾ ਝਾਕਾ ਉਹ ਦੇਖਿਆ, ਬਹੁਤ ਖੂਬਸੂਰਤ ਸ਼ਹਿਰ ਆ। ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਇਹ ਸ਼ਹਿਰ ਅਹਿਮਦਾਬਾਦ। ਇੱਕ ਪਾਸੇ ਤਾਂ ਜਿਹੜਾ ਆਪਾਂ ਉਹ ਸਾਰਾ ਮਾਡਰਨ ਸਿਟੀ ਦੇਖਦੇ ਹਾਂ, ਦੂਜੇ ਪਾਸੇ ਜਿਹੜਾ ਹਜੇ ਵੀ ਓਲਡ ਹੈਰੀਟੇਜ ਸਾਈਟਾਂ ਨੇ ਉਹ ਦੇਖਦੇ ਆਂਗੇ। ਮਿਲਦੇ ਹਾਂ ਕੱਲ੍ਹ ਇੱਕ ਨਵੇਂ ਵਲੌਗ, ਨਵੇਂ ਦਿਨ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਕਿਉਂਕਿ ਇੱਥੇ ਖਤਮ ਕਰੂੰਗਾ, ਥੋੜ੍ਹਾ ਜਿਹਾ ਮੂਡ ਹੋਰ ਰਹੂਗਾ ਅੱਜ।